ਸਕਦੇ ਹੋ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਦੂਜੇ ਪਾਸੇ ਰੋੜੇ ਚੱਲ ਰਹੇ ਆ। ਤਾਂ ਦੇਖ ਸਕਦੇ ਹੋ ਜਿਹੜੇ ਹਾਲਾਤ ਇਸ ਪਿੰਡ ਦੇ ਬਣੇ ਹੋਏ ਆ ਲਗਾਤਾਰ।
ਹੋਕਾ ਤੋਂ ਹੋਕਾ।
ਬਾਈ, ਮੁੰਡਿਆਂ ਨੂੰ ਕਹੋ ਮੀਡੀਆ ਦੇ ਨਾ ਵੱਜੇ, ਵੀਰ ਬਣ ਕੇ ਜਰੂਰ ਧਿਆਨ ਨਾਲ, ਕਿਸੇ ਬੱਚੇ ਦੇ ਨਾ ਵੱਜੇ। ਹਾਂ।
ਲੈਣ ਗਏ ਸੀ ਉੱਥੇ?
ਅਸੀਂ ਮੌਕਾ ਦੇਖਣ ਗਏ ਸੀ ਵੀ ਪਾਣੀ ਦਾ ਰੌਲਾ ਸੀਗਾ, ਇਹ ਕਹਿੰਦੇ ਵੀ ਖਾਲੇ 'ਚ ਪਾਣੀ ਪੈਂਦਾ।
ਪੰਚਾਇਤ ਮੈਂਬਰ ਹੋ?
ਨਹੀਂ, ਮੈਂ ਵੈਸੇ ਹੀ ਪਿੰਡ ਦਾ ਨਾਗਰਿਕ ਹਾਂ ਜੀ। ਇਸੇ ਕਰਕੇ ਜੀ ਵੀ ਨਾਲ ਜਾਵੜੇ ਪਾਣੀ ਵੇਖਣ।
ਤੁਹਾਡੀ ਪੱਗ ਲਾਈ ਕਿਨੇ ਆ?
ਪੱਗ ਬਾਈ ਪਟਵਾਰੀਆਂ ਨੇ ਲਾਈ ਆ, ਉਹਨਾਂ ਦੇ ਮੁੰਡੇ ਨੇ ਲਾਈ ਆ, ਵੱਡੇ ਨੇ।
ਅੱਛਾ।
ਜਿਹੜਾ ਮੁਲਾਜ਼ਮ ਹੈਗਾ।
ਜੀ ਜੀ ਜੀ।
ਚੁੱਪ ਕਰਾ ਦੇ ਸਾਰੇ, ਚੁੱਪ ਕਰੋ ਸਾਰਾ। ਬਾਈ, ਇਹ ਉਹਨਾਂ ਦਾ ਪਹਿਲਾਂ ਮਿਥਿਆ ਹੋਇਆ ਸੀਗਾ, ਉਹਨਾਂ ਨੇ ਮਿਥ ਕੇ ਕਾਰਵਾਈ ਪਾਈ ਆ। ਇਹ
ਸਾਰੇ ਜਣੇ ਥੱਲੇ ਬਹਿ ਜਾਓ।
ਪੱਤਰਕਾਰਾਂ ਨੂੰ ਵੀ ਉਹਨਾਂ ਨੇ ਧੱਕੇ ਮਾਰਿਆ, ਇਹਨਾਂ ਦਾ ਵੀ ਕੈਮਰਾ ਤੋੜਿਆ ਉਹਨਾਂ ਨੇ।
ਕੋਈ ਨਹੀਂ, ਇੱਥੇ ਐਸਐਚਓ ਸਾਹਿਬ ਪਹੁੰਚਿਆ, ਗੱਲਬਾਤ ਵੀ ਕਰਦੇ ਆ ਉਹਨਾਂ ਨਾਲ।
ਸਾਡਾ ਬੱਚਾ ਨਾ
ਸਰਪੰਚ ਸਾਹਿਬ, ਕੀ ਗੱਲ ਹੋਈ ਆ?
ਗੱਲ ਬਈ ਜੀ ਪਾਣੀ ਦੇ ਮਸਲੇ ਨੂੰ ਲੈ ਕੇ ਹੋਈ ਸੀ ਸਾਰੀ ਦੀ ਸਾਰੀ ਗੱਲ ਆ। ਇੱਕ ਮਿੰਟ, ਤੁਸੀਂ ਸਾਰੇ ਥੱਲੇ ਬੈਠ ਜਾਓ। ਇੱਕ ਮਿੰਟ, ਜੇ ਇੱਕ ਗੱਲ ਸੁਣੋ ਮੇਰੀ, ਸਾਰੇ ਜਣੇ ਥੱਲੇ ਬੈਠ ਜਾਓ। ਇੱਕ ਮਿੰਟ, ਮੈਂ ਇਹਨਾਂ ਨੂੰ ਥੱਲੇ ਬਿਠਾ ਦੇਵਾਂ ਕਿਉਂਕਿ ਇਹਨਾਂ ਨੇ ਡਾਂਗਾਂ ਹੀ ਬਹੁਤ ਮਾਰੀਆਂ।
ਕੋਈ ਗੱਲ ਦੱਸੋ। ਤੁਹਾਡੇ ਮਾਰੀਆਂ?
ਹਾਂਜੀ, ਸਾਰਿਆਂ ਦੇ ਮਾਰੀਆਂ ਡਾਂਗਾਂ ਉਹਨਾਂ ਨੇ ਜੀ। ਚੁੱਪ ਚੁੱਪ ਚੁੱਪ, ਇਹਨਾਂ ਨੂੰ ਥੱਲੇ ਬਿਠਾ ਦਿਓ ਸਾਰਿਆਂ ਨੂੰ।
ਨਹੀਂ ਸਰਪੰਚ ਸਾਹਿਬ,
ਥੱਲੇ ਬਿਠਾ।
ਬਣਿਆਂ ਨੂੰ ਤੇ ਜ਼ਿਮੀਂਦਾਰ ਭਾਈਚਾਰਾ, ਸਾਡੇ ਗਰੀਬ ਚਾਰੇ ਭਾਈਚਾਰੇ, ਤੁਹਾਨੂੰ ਵੀ ਪਤਾ ਵੀ ਐਤੀ ਜੇ ਇਸ ਭਾਈਚਾਰਾ ਬਣ ਗਿਆ ਤਾਂ ਗਰੀਬ ਨੇ ਥੋੜਾ।
ਇੱਕ ਮਿੰਟ, ਤੁਸੀਂ ਇਹਨਾਂ ਨੂੰ ਸਸਤ ਸਾਡੇ ਤੇ ਦਿੱਤੀ, ਸਾਨੂੰ ਪਹਿਲਾਂ ਧੱਕੇ ਮਾਰ ਕੇ ਗਏ। ਗਮਦੂਰ ਸਿੰਘ ਪੱਪੂ ਧੱਕੇ ਮਾਰਨ ਆਇਆ ਸਾਨੂੰ ਉੱਥੇ, ਕਹਿੰਦਾ ਕਿ ਗੰਦਾ ਪਾਣੀ ਆ ਜਿਹੜਾ ਉਹ ਸਾਫ਼ ਪਾਣੀ ਵਾਲੀਆਂ ਪੈਪਾਂ ਦੇ ਵਿੱਚ ਪਾਓ। ਪਿਛਲੀਆਂ ਪੰਚਾਇਤਾਂ ਤੋਂ ਇਹਨੇ ਪਵਾਇਆ ਹੋਇਆ ਸੀ, ਪਰ ਹੁਣ ਜਿਹੜੀ ਨਵੀਂ ਪੰਚਾਇਤ ਨੂੰ ਬਦਨਾਮ ਕਰਨ ਦੇ ਲਈ ਉੱਥੇ ਇੱਕ ਡਿੱਗੀ ਬਣੀ ਸੀ, ਉਹਦੇ 'ਚ ਇਹਨੇ ਆਪ ਨੇ ਦੋ ਵਾਰੀ ਜੇਸੀਬੀ ਲਾ ਕੇ ਸਿੱਟੀ ਤੇ ਮਿੱਟੀ ਪਾਈ, ਜਿਹਦੇ ਵਿੱਚ ਇਹਦੇ ਗਮਦੂਰ ਸਿੰਘ ਪੱਪੂ ਦੇ ਘਰਾਂ ਦੀ ਖੁਦ ਹੀ ਟੱਟੀ ਆ ਰਹੀ ਹੈ ਜੀ। ਟੱਟੀ ਦੇ ਵਿੱਚ ਦਿਹਾੜਗੇ ਲਾਏ। ਸੈਕਟਰੀ ਵੱਲੋਂ ਵੀ ਕਿਹਾ ਗਿਆ, ਚਲੋ ਕੁਲਦੀਪ, ਮੈਂ ਕਿਹਾ ਜੀ ਚਲਾ ਦਈਏ ਆਪਾਂ। ਅਸੀਂ ਲਾਇਆ, ਸੈਕਟਰੀ ਨੂੰ ਕਹਿ ਕੇ ਅਸੀਂ ਉੱਥੇ ਲਾ ਦਿੱਤਾ, 10,000 ਦੇ ਕਰੀਬ ਖਰਚਾ ਕਰ ਦਿੱਤਾ ਸੀ ਉੱਥੇ ਜੀ। ਖਰਚਾ ਕੀਤਾ ਤੇ ਉਹ ਨਹੀਂ ਚੱਲੇ ਜੀ। ਹੁਣ ਉਹ ਬੰਦ ਕਰਨਾ ਸੀ, ਰਸਤਾ ਜਾ ਰਿਹਾ ਸੀ ਜਦੋਂ ਇਹਨੇ ਜਾਣ ਕੇ ਘਰਾਂ ਵਾਲਿਆਂ ਦਾ ਪਾਣੀ ਸੜਕ ਤੇ ਡਲਵਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਕਹਿੰਦਾ ਮੈਂ ਧਨਾੜ ਆ, ਮੈਂ ਕੁਲਦੀਪ ਨੂੰ ਸਰਪੰਚੀ ਨਹੀਂ ਕਰਨ ਦੇਣੀ, ਮੈਂ ਫੇਰ ਮਾਰੂੰਗਾ, ਜਿਹਦੇ ਵਿੱਚ ਗਵਾਹ ਵੀ ਹੈਗੇ ਆ। ਰਮਨ ਦੇ ਜਿਹੜਾ ਕੈਮਰੇ ਤੇ ਵੀਡੀਓ ਚੱਲੂਗੀ, ਉਹਦੇ ਚ ਗਵਾਹ ਵੀ ਕਹਿੰਦੇ ਆ, ਗਵਾਹਾਂ ਨੇ ਵੀ ਦੱਸਿਆ ਜਿਹਦੇ ਚ ਧੱਕੇ ਮਾਰ ਕੇ ਗਿਆ ਐਸਐਚਓ ਸਾਹਿਬ। ਧੱਕੇ ਮਾਰੇ ਨੇ ਮੇਰੀ ਮਿਸਿਜ ਨੂੰ, ਮੈਨੂੰ, ਔਰ ਕਹਿੰਦਾ ਰਫਲ ਲੈ ਕੇ ਆਓ ਜੀ। ਇਹ ਗੱਲ ਕਹੀ ਹੈ।
ਮੈਂ ਐਸਐਚਓ ਨੂੰ ਕਿਹਾ ਵੀ ਸਾਡੇ ਕੋਲੇ ਬਹੁਤ ਪ੍ਰੂਫ ਆ, ਵੀ ਤੁਸੀਂ ਗੱਲ ਨੂੰ ਹੁਣੇ ਟਿਕਾ ਦਿਓ ਵੀ ਗੱਲ ਵੱਧ ਜੂ। ਅਸੀਂ ਤਾਂ ਵੇਖਣ ਹੀ ਗਏ ਸੀ ਖਾਲੀ ਵੀ ਖਾਲੀ ਇੱਧਰ ਦੀ ਬਣਾਉਣੀ ਆਗੀ।
ਜੀ, ਤੁਸੀਂ ਸਰਪੰਚ ਹੋ?
ਹਾਂਜੀ, ਸਰਪੰਚ ਮੈਂ। ਅਸੀਂ ਆਖਿਆ ਵੀ ਖਾਲੀ ਅਸੀਂ ਬਣਾਉਣੀ ਆ, ਵੀ ਖਾਲੀ ਬਣੀ ਵੀ ਅਸੀਂ ਖਾਲੀ ਚਾਲੂ ਕਰਨੀ ਹੈਗੀ। ਕਹਿੰਦਾ ਤੁਸੀਂ ਕਾਹਦੇ ਸਰਪੰਚ, ਸਾਨੂੰ ਧੱਕੇ ਮਾਰੀ ਗਿਆ। ਮੈਂ ਸਰ ਨੂੰ ਕਿਹਾ ਕੱਲ ਜਾ ਕੇ, ਮੈਂ ਕਿਹਾ ਸਰ ਤੁਸੀਂ ਬਣਦੀ ਕਾਰਵਾਈ ਕਰ ਦਿਓ ਵੀ ਗੱਲ ਟਿਕ ਜੂ, ਖਾਲੀ ਬਣ ਜੂ, ਜਿਹੜੀ ਖਾਲੀ ਬਣੀ ਆ ਉਹ ਖਾਲੀ ਚੱਲ ਪੂਗੀ। ਉਹ ਚੱਲਣ ਨਹੀਂ ਦਿੰਦਾ, ਕੱਲਾ ਹੀ ਨਹੀਂ ਚੱਲਣ ਦਿੰਦਾ ਉਹ ਸਾਰੇ ਆਪਦੇ। ਮੈਂ ਸਰ ਕਹਿੰਦੇ ਵੀ 10 ਮੌਜੂਦ ਬਿਲਕੁਲ ਸਰ, ਸਾਡੇ ਕੋਲ।
ਧੱਕੇ ਵੱਜਿਆ, ਤੁਸੀਂ ਮੌਜੂਦ ਸੀਗੇ ਮੌਕੇ ਤੇ? ਤੁਹਾਨੂੰ ਵੀ ਧੱਕੇ ਵੱਜੇ ਆ?
ਹਾਂਜੀ, ਨਹੀਂ ਮੈਨੂੰ ਨਹੀਂ ਸਰ, ਆਪਾਂ ਵੀਡੀਓ ਬਣੀ ਆ, ਝੂਠ ਨਹੀਂ ਬੋਲਦੇ। ਮੈਨੂੰ ਊਂ ਬੋਲੀ ਗਿਆ, ਬਦ ਸ਼ਬਦ ਬੋਲੀ ਗਿਆ ਤੇ ਮੇਰੇ ਪਿੰਡ ਸੀਗੇ ਨਾਲ ਤੇ ਇਹਨਾਂ ਨੂੰ ਵੀਡੀਓ ਬਣਾਈ ਹੈ ਤੇ ਇਹਨਾਂ ਨੂੰ ਧੱਕੇ ਮਾਰੀ ਗਿਆ। ਉਹ ਕਹਿੰਦਾ ਤੂੰ ਕਾਹਦਾ ਸਰਪੰਚ ਆ, ਕਹਿੰਦਾ ਜਾਲੀ ਸਰਪੰਚ ਆ।
ਅਵਤਾਰ ਸਿੰਘ, ਮੈਂ ਗੱਲ ਕਰ ਲਵਾਂ, ਮੈਨੂੰ ਵੀ ਕੁਝ ਕਰ ਲੈਣ ਦਿਓ।
ਜੀ ਜੀ ਸਰ ਜੀ, ਤੁਸੀਂ ਦੱਸੋ।
ਮੈਂ ਬਾਈਟ ਲੈਣ ਨਹੀਂ ਆਇਆ, ਮੈਂ ਤਾਂ ਕੰਮ ਕਰਨ ਆਇਆ।
ਚਲੋ ਕਰੋ ਕਰੋ, ਤੁਸੀਂ ਵੀ ਕਰੋ, ਕੋਈ ਨੀ, ਕਰੋ, ਕਰ ਲਓ ਤੁਸੀਂ ਗੱਲ।
ਜੇ ਤੁਹਾਡਾ ਨਿਬੜਿਆ ਤਾਂ ਮੈਂ ਕਰਾਂ।
ਚਲੋ ਕਰ ਲਓ, ਤੁਸੀਂ ਕਰੋ।
ਨਿਬੜ ਗਿਆ ਸਰ, ਤੁਸੀਂ ਦੱਸ ਦਿਓ ਵੀ ਕੀ ਗੱਲ।
ਮੇਰੀ ਬੀਬੀ ਸੁਣੋ, ਬੀਬੀ ਸੁਣੋ ਗੱਲ, ਬੀਬੀ ਸੁਣੋ ਗੱਲ, ਸੁਣੋ ਸੁਣੋ ਸੁਣੋ, ਪਹਿਲਾਂ ਸੁਣੋ।
ਇਹ ਕੋਈ ਨਹੀਂ ਬੋਲਦਾ ਸਰ, ਤੁਸੀਂ ਮੈਨੂੰ ਦੱਸੋ ਵੀ ਕੀ ਬੋਲਿਆ ਉਹ।
ਜਦੋਂ ਐਸਐਚਓ ਮੌਕੇ ਤੇ ਆਇਆ ਹੈ, ਐਸਐਚਓ ਮੌਕੇ ਤੇ ਆ ਕੇ ਤੁਹਾਡੀ ਗੱਲ ਸੁਣ ਰਿਹਾ ਹੈ।
ਮੈਨੂੰ ਸਮਝਾਓ ਸਰ ਵੀ ਕੀ ਬੋਲਿਆ ਉਹ।
ਜਦੋਂ ਮੈਂ ਤੁਹਾਨੂੰ ਦੋਨਾਂ ਧਿਰਾਂ ਨੂੰ ਮੌਕਾ ਵੇਖ ਲਿਆ, ਮੈਂ ਕਹਿ ਰਿਹਾ ਵੀ ਉੱਥੇ ਬਹਿ ਕੇ ਗੱਲ ਕਰਾਂਗੇ, ਫਿਰ ਇਹ ਧਰਨਾ ਕਿਸ ਗੱਲ ਦਾ? ਚੁਕਾਓ, ਫਿਰ ਮੈਂ ਤੁਹਾਡੇ ਨਾਲ ਹਾਂ, ਆ ਜਾਓ, ਮੈਂ ਤੁਹਾਡੇ ਨਾਲ ਹਾਂ।
ਨਾਲ ਸਰ ਕੀ ਮੌਕਾ ਦੇ
ਸਾਡਾ ਤਾਂ ਬਸ ਆਈ ਆ ਵੀ ਸਾਡੇ ਬੇਟੇ ਦੀ ਗੱਲ ਸੁਣੀ ਜਾਵੇ।
ਸੁਣੋ ਸੁਣੋ,
ਬਾਈ ਕਾਰਵਾਈ ਕਰੋ ਜੀ, ਕਾਰਵਾਈ
ਇਹ ਤਾਂ ਹੁਣ ਕੱਲਾ ਤੇ ਕੱਲਾ ਤੁਰਿਆ ਫਿਰਦਾ ਗਾ।
ਕਾਰਵਾਈ ਸਰਦਾਰ ਸਾਹਿਬ ਜਿਵੇਂ ਤੁਸੀਂ ਸੋਚ ਰਹੇ ਹੋ ਕਿ ਮੈਂ ਹੁਣੇ ਹੀ ਚੱਕ ਕੇ ਕਾਰਵਾਈ ਕਰਦਾ, ਮੈਂ ਪਹਿਲਾਂ ਵੈਰੀਫਾਈ ਕਰੂੰਗਾ। ਤੁਸੀਂ ਧਰਨਾ ਲਾ ਕੇ ਸੱਚੇ ਹੋ ਰਹੇ ਹੋ, ਉਹ ਆਪਦੇ ਵੱਖਰੇ ਬੈਠ ਕੇ ਸੱਚੇ ਹੋ ਰਹੇ ਨੇ। ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢੂੰਗਾ।
ਫਿਰ ਤੁਸੀਂ ਵੈਰੀਫਾਈ ਕਰੀ ਜਾਓ ਜੀ, ਅਸੀਂ ਬੈਠੇ ਇੱਥੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਨਹੀਂ, ਧੱਕਾ ਹੋ ਰਿਹਾ ਜੀ, ਨਜਾਇਜ਼ ਧੱਕਾ।
ਮੇਰੀ ਪੱਗ ਲਈ ਮੇਰੀ ਪੱਗ ਲਈ ਹੈ, ਜੇ ਗਲਤੀ ਮੇਰੇ ਵਾਲੀ ਥਾਂ ਤੇ ਆਪ ਨੂੰ ਰੱਖੋ।
ਧੱਕਾ, ਸੁਣੋ ਸੁਣੋ ਸੁਣੋ, ਧੱਕਾ ਹੋ ਰਿਹਾ, ਸੁਣੋ ਸੁਣੋ, ਧੱਕਾ ਹੋ ਰਿਹਾ। ਮੈਂ ਇੱਥੇ ਖੜਾ ਹਾਂ, ਗੱਲ ਸੁਣਨ ਵਾਸਤੇ ਆਇਆ। ਤੁਹਾਡਾ ਫਰਜ਼ ਨਹੀਂ ਬਣਦਾ ਐਜ਼ ਏ ਮੋਹਤਵਰ, ਐਜ਼ ਏ ਨਾਗਰਿਕ ਕਿ ਪੁਲਿਸ ਨੂੰ ਸਹਿਯੋਗ ਕਰਨਾ? ਪੁਲਿਸ ਨੇ ਤਾਂ ਧੱਕਾ ਨਹੀਂ ਕੀਤਾ। ਇੱਕ ਮਿੰਟ ਸੁਣੋ, ਪੁਲਿਸ, ਇੱਕ ਮਿੰਟ ਸੁਣੋ, ਪੁਲਿਸ ਨੇ ਧੱਕਾ ਕੀਤਾ? ਨਹੀਂ ਕੀਤਾ। ਕੀ ਇਸ ਆਮ ਲੋਕਾਂ ਨੇ, ਜਿਹੜੇ ਆ ਖੜੇ ਆ ਟਰੱਕਾਂ ਵਾਲੇ ਜਾਂ ਬੱਸਾਂ ਵਾਲੇ ਬੱਚੇ ਵਿੱਚ ਬੈਠੇ ਆ, ਇਹਨਾਂ ਨੇ ਧੱਕਾ ਕੀਤਾ? ਨਹੀਂ ਕੀਤਾ। ਆਪਾਂ ਸੁਣੋ, ਜਦੋਂ ਤੁਹਾਡੀ ਗੱਲ ਸੁਣ ਰਹੇ ਆ, ਵਿਚਾਲੇ ਖੜ ਕੇ ਸੁਣ ਰਹੇ ਆ, ਅਸੀਂ ਕਾਣੇ ਥੋੜੀ ਆ। ਕਾਣੇ ਹੁੰਦੇ ਤਾਂ ਖੜਦੇ ਨਹੀਂ ਵਿੱਚ। ਅਸੀਂ ਵਿੱਚ ਖੜੇ, ਹਿੱਕ ਤਾਣ ਕੇ ਖੜੇ, ਕਿਉਂ? ਅਸੀਂ ਸੱਚੇ ਆਂ।
ਤੇ ਅਸੀਂ ਕਿਹੜਾ ਸਰ ਤੁਹਾਨੂੰ ਕਾਣੇ ਕਹਿੰਦੇ ਆ?
ਸੁਣੋ ਸੁਣੋ ਬੀਬੀ, ਇੱਕ ਮਿੰਟ ਰੁਕ ਜਾਓ, ਮੈਨੂੰ ਗੱਲ ਕਰ ਲੈਣ ਦਿਓ।
ਤੁਸੀਂ ਸਾਡੇ ਵਾਸਤੇ ਤਨਖਾਹਾਂ ਲੈਂਦੇ ਆ,
ਸੁਣੋ ਸੁਣੋ, ਅਸੀਂ ਸੱਚੇ ਆਂ, ਅਸੀਂ ਇਸ ਪਬਲਿਕ ਦੀ ਖਾਤਰ ਜਿਹੜੀ ਉਹ ਸੁਣੋ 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 ਸੁਣੋ
ਤੇ ਜੇ ਇੱਥੇ ਕੋਈ ਮਰ ਗਿਆ ਤੇ ਜ਼ਿੰਮੇਵਾਰ ਕੌਣ ਆ? ਪੁਲਿਸ
ਕੱਲ
ਸੁਣੋ ਸੁਣੋ ਬੀਬੀ ਸੁਣੋ, ਤੁਸੀਂ ਕਹਿੰਦੇ ਜੇ ਮਰ ਗਿਆ ਕੋਈ ਜ਼ਿੰਮੇਵਾਰ, ਮਰ ਗਿਆ ਤਾਂ ਜ਼ਿੰਮੇਵਾਰੀ ਦੇਖਾਂਗੇ ਪੜਤਾਲ ਕਰਕੇ, ਜਿਹਦੀ ਜਿਹਦੀ ਜ਼ਿੰਮੇਵਾਰੀ ਉਹਦੀ ਫਿਕਸ ਕਰ ਦਿਆਂਗੇ।
ਪ੍ਰਸ਼ਾਸਨ ਹੀ ਹੋਊਗਾ ਜ਼ਿੰਮੇਵਾਰ। ਪੜਤਾਲ ਕਰਕੇ ਉਹਦੀ ਪੜਤਾਲ ਤੇ ਅਸੀਂ ਸਰ ਕਹੀ ਜਾਂਦੇ ਵੀ ਅਸੀਂ ਤਾਂ
ਅਸੀਂ ਕੱਲ
ਸਰਪੰਚ
ਖਾਲੀ ਵੇਖਣੇ।
ਦੀ ਦਰਖਾਸਤ ਦਿੱਤੀ ਹੋਈ ਆ
ਸਾਹਿਬ, ਇਹ ਸਰਪੰਚ ਸਾਹਿਬ ਸੁਣੋ,
ਸਰਪੰਚ ਸਾਹਿਬ, ਫਿਰ ਸੱਚੀ ਗੱਲ ਤੁਹਾਨੂੰ ਸਮਝਾਈ
ਐਸਐਚਓ ਸਾਹਿਬ ਨੂੰ ਕੱਲ ਦੀ।
ਸਰਪੰਚ ਸਾਹਿਬ ਸੁਣੋ ਸੁਣੋ, ਕੱਲ ਤੁਹਾਡੇ ਖਿਲਾਫ ਇੱਕ ਦਰਖਾਸਤ ਆਉਂਦੀ ਹੈ, ਅਸੀਂ ਤੁਹਾਨੂੰ ਮੋਹਤਵਰ ਸਮਝਦੇ ਹਾਂ, ਤੁਹਾਨੂੰ ਫੋਨ ਤੇ ਕਿਹਾ ਕਿ ਇੱਕ ਦਰਖਾਸਤ ਆਈ ਹੈ, ਆ ਜਾਓ, ਬਹਿ ਕੇ ਗੱਲ ਕਰਨੀ ਹੈ ਤੁਹਾਡੇ ਨਾਲ।
ਜਾਂਦੇ ਅਸੀਂ ਸਰ। ਤੁਸੀਂ ਤਾਂ ਸਰ ਕਹਿੰਦੇ ਸਾਰੇ ਮੈਂਬਰ ਲੈ ਕੇ ਪਹੁੰਚ ਜਾਓ,
ਸੁਣੋ ਸੁਣੋ ਬੀਬੀ, ਇੱਕ ਮਿੰਟ ਉੱਚੇ ਬੀਬੀ ਸੁਣੋ, ਸਰਦਾਰ ਸਾਹਿਬ ਸੁਣੋ, ਤੁਸੀਂ ਸਰਪੰਚ ਹੋ, ਮੈਂ ਤੁਹਾਡੇ ਨਾਲ ਜੀ ਕਹਿ ਕੇ ਇੱਜ਼ਤ ਮਾਨ ਨਾਲ ਬੜੀ ਹਲੀਮੀ ਨਾਲ ਗੱਲ ਕਰ ਰਿਹਾ।
ਤੇ ਅਸੀਂ ਵੀ ਸਰ ਤੁਹਾਨੂੰ ਵੀ ਜੀ ਕਹੀ ਜਾਂਦੇ ਆ।
ਨਾ ਐ ਨਹੀਂ ਬੀਬੀ, ਐ ਨਹੀਂ, ਦੇਖੋ ਸੁਣੋ ਸੁਣੋ ਸੁਣੋ,
ਅਸੀਂ ਤੁਹਾਨੂੰ ਜੀ ਨਹੀਂ ਕਹਿੰਦੇ, ਤੁਸੀਂ ਪਹਿਲਾਂ ਸਾਨੂੰ ਆ ਕੇ ਕਿਹਾ ਵੀ ਧਰਨਾ ਕਰੋ, ਧਰਨਾ ਖਿਲਾਰੋ।
ਸੁਣ ਲਾ ਗੱਲ।
ਇਹ ਜਿਹੜੀਆਂ ਮੇਰੀਆਂ ਮਾਵਾਂ ਖੜੀਆਂ ਨਾ ਵਿਚਾਲੇ, ਇਹਨਾਂ ਨੂੰ ਮੇਰੀ ਤੇ ਜਿਹੜੇ ਸਿਆਣੇ ਲੋਕ ਵੀ ਖੜੇ, ਮੇਰੀ ਗੱਲ ਵੀ ਸਮਝ ਆ ਰਹੀ ਹੈ, ਮੈਂ ਕਹਿ ਕੀ ਰਿਹਾ, ਮੈਂ ਸੋਚ ਕੀ ਰਿਹਾ।
ਸਾਨੂੰ ਵੀ ਸਰ ਸਮਝ ਆ ਰਹੀ ਹੈ, ਸਾਨੂੰ ਲੋਕਾਂ ਨੇ ਐਵੇਂ ਨਹੀਂ ਚੁਣਤਾ।
ਸੁਣੋ, ਜੇ ਮੇਰੇ ਸੁਣੋ ਸੁਣੋ, ਮੇਰੇ ਦਿਮਾਗ ਦੇ ਵਿੱਚ ਇੱਕੋ ਹੀ ਚੀਜ਼ ਹੈ ਕਿ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਕਿਸੇ ਵੀ ਕੀਮਤ ਤੇ। ਜੇ ਸਾਡੀ ਗਲਤੀ ਨਹੀਂ ਪੁਲਿਸ ਦੀ, ਤੇ ਅਸੀਂ ਸੱਚਿਆਂ ਦੇ ਵਿਚਾਲੇ ਖੜੇ ਆ ਇੱਥੇ, ਤੇ ਤੁਹਾਨੂੰ ਇੱਕੋ ਇੱਕ ਬੇਨਤੀ ਵਾਰ-ਵਾਰ ਕਰ ਰਹੇ ਆ, ਆਹ ਜਾਮ ਖੋਲੋ, ਆਮ ਪਬਲਿਕ ਨੂੰ ਜਾਣ ਦਿਓ, ਆਉਣ ਦਿਓ। ਤੁਹਾਡੀ ਬਹਿ ਕੇ ਮੈਂ ਗੱਲ ਸੁਣੂੰਗਾ, ਬਿਲਕੁਲ ਸੁਣੂੰਗਾ। ਤੁਸੀਂ ਕਹਿ ਰਹੇ ਹੋ, ਆ ਲਓ, ਸੁਣੋ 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 ਸੁਣੋ, ਜੇ ਤਾਂ ਦੇਖੋ ਮੈਨੂੰ ਨਾ ਤੁਹਾਡੇ ਨਾਲ ਜਦਾਈ ਕਰਨ ਦੀ ਆਦਤ ਹੈ, ਨਾ ਮੈਂ ਤੁਹਾਡੇ ਤੋਂ ਧੱਕਾ ਕਰਨ ਦਾ ਚਾਹਵਾਨ ਹਾਂ। ਜੇ ਤੁਸੀਂ ਕਹਿੰਦੇ ਹੋ ਫਿਰ ਵੀ ਨਹੀਂ ਹਟਣਾ, ਫਿਰ ਠੀਕ ਹੈ ਜੀ, ਮੈਂ ਪਿੱਛੇ ਹਟ ਜਾਣਾ ਹੈਗਾ। ਕਾਨੂੰਨ ਮੁਤਾਬਕ ਅਫਸਰਾਂ ਨੂੰ ਦੱਸ ਦਿੰਨੇ ਵੀ ਆਹ ਹਾਲਾਤ ਨੇ, ਫਿਰ ਤੁਸੀਂ ਜਾਣੋ ਉੱਪਰ। ਮਤਲਬ ਇਹ ਹੋ ਗਿਆ, ਸੁਣੋ ਇੱਕ ਮਿੰਟ, SHO ਕਾਹਦੇ ਲਈ ਹੁੰਦਾ? ਤੁਹਾਡੀ ਗੱਲ ਪੁਲਿਸ ਮਹਿਕਮਾ ਤੁਹਾਡੀ ਗੱਲ ਸੁਣਨ ਦੀ ਖਾਤਰ ਹੈ। ਹੁਣ ਤੁਸੀਂ ਤਾਂ ਕਹਿੰਦੇ ਹੋ ਵੀ ਹੁਣੇ ਹੀ ਨਿਆਂ ਕਰੋ, ਜੇ ਮੰਨ ਲਓ ਦੂਜੇ ਪਾਸੇ ਉਹ ਧਰਨਾ ਲਾ ਲੈਣ, ਅਸੀਂ ਵਿਚਾਲੇ ਆ ਗਏ, ਫਿਰ ਦੱਸੋ ਨਿਆਂ ਕਿਵੇਂ ਕਰਾਂਗੇ ਅਸੀਂ? ਜਵਾਬ ਦੇ ਦਿਓ ਇਸ ਗੱਲ ਦਾ ਕਿਵੇਂ। ਸੁਣੋ, ਐ ਨਹੀਂ ਸਰਦਾਰ ਸਾਹਿਬ, ਐ ਨਹੀਂ ਭੀੜ ਦੇ ਵਿੱਚ, ਐ ਨਹੀਂ ਭੀੜ ਦੇ।
ਨਹੀਂ ਨਹੀਂ, ਐਸਐਚਓ ਸਾਹਿਬ, ਐਸਐਚਓ ਸਾਹਿਬ, ਗਲਤੀ ਕਰਕੇ ਕੋਈ ਵੀ ਬਰਾਬਰ ਧਰਨਾ ਲਾ ਲੂਗਾ।
ਸੁਣੋ ਸੁਣੋ ਸੁਣੋ, ਇੱਕ ਪਹਿਲਾਂ ਮੇਰੀ ਗੱਲ ਪੂਰੀ ਸੁਣੋ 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 ਪੱਤਰਕਾਰ ਸਾਹਿਬ, ਇਹ ਸਰਦਾਰ ਸਾਹਿਬ ਸੁਣ ਲਓ ਹੁਣ ਗੱਲ ਮੇਰੀ ਵੀ ਸੁਣ ਲਓ, ਸੁਣ ਲਓ, ਚੌਥਾ ਥੰਮ ਸਾਹਿਬ ਸੁਣ ਲਓ।
ਪੱਤਰਕਾਰ ਉੱਥੇ ਮੌਜੂਦ ਸੀਗੇ ਜੀ। ਡਾਂਗਾ ਇਹਨਾਂ ਨੇ ਡਾਂਗਾ ਮਾਰੀਆਂ, ਮੀਡੀਆ ਚੌਥਾ ਥੰਮ ਆ।
ਪੁਲਿਸ ਮਹਿਕਮੇ ਨੇ ਤੁਹਾਨੂੰ ਇੱਜ਼ਤ ਮਾਨ ਨਾਲ ਫੋਨ ਕੱਲ ਕੀਤਾ ਸੀ ਕਿ ਤੁਸੀਂ ਆ ਜਾਓ, ਤੁਹਾਡੇ ਖਿਲਾਫ ਦਰਖਾਸਤ ਆਈ ਹੈ। ਸਾਡੀ ਨਜ਼ਰ ਵਿੱਚ ਤੁਸੀਂ ਦੋਸ਼ੀ ਨਹੀਂ ਸੀ। ਸੁਣ ਲਓ, ਅਸੀਂ ਤਾਂ ਹੀ ਤੁਹਾਨੂੰ ਫੋਨ ਤੇ ਕਿਹਾ ਸੀ ਵੀ ਦਰਖਾਸਤਾਂ ਆਉਂਦੀਆਂ ਨੇ, ਪਰ ਇਹ ਨਹੀਂ ਜ਼ਰੂਰੀ ਹੁੰਦਾ ਕਿ ਕੋਈ ਦਰਖਾਸਤ ਆ ਜੇ ਸੱਚੀ ਹੋ ਜੇ ਉਹ। ਅਸੀਂ ਤੁਹਾਨੂੰ ਪੜਤਾਲ ਲਈ ਬੁਲਾਇਆ ਸੀ। ਤੁਸੀਂ ਕੀ ਕਿਹਾ ਅੱਗੋਂ? SHO ਨੂੰ ਕਹੋ ਪਹਿਲਾਂ ਇੱਥੇ ਆ ਕੇ ਮੌਕਾ ਵੇਖੇ ਫੇਰ ਆਵਾਂ।
ਤੇ ਮੌਕਾ ਹੀ ਦੇਖੇ ਕਹੂਗੇ।
ਸੁਣੋ ਸੁਣੋ ਸਰਪੰਚ ਸਾਹਿਬ ਸੁਣੋ, ਸਾਰੀ ਪਬਲਿਕ ਸੁਣ ਰਹੀ ਹੈ, ਸਾਰੀ ਪਬਲਿਕ, ਤੁਹਾਡਾ ਮੁੰਡਾ ਵੀਡੀਓ ਬਣਾ ਰਿਹਾ, ਮੈਂ ਵੀਡੀਓ ਸਾਹਮਣੇ ਬੋਲ ਰਿਹਾ। ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਆਉਣ ਦੀ ਬਜਾਏ ਤੁਸੀਂ ਤੁਹਾਡੀ ਵਾਈਫ ਨੂੰ ਸਰਪੰਚ ਸਾਹਿਬ ਨੂੰ ਦਰਖਾਸਤ ਦੇ ਕੇ ਭੇਜਤਾ, ਕੀ ਇਹ ਠੀਕ ਹੈ? ਪਹਿਲਾਂ ਜਵਾਬ ਦਿਓ। ਮੈਂ ਤੁਹਾਨੂੰ ਫੋਨ ਕਰਕੇ ਬੜੇ ਇੱਜ਼ਤ ਮਾਨ ਨਾਲ ਕਹਿ ਰਿਹਾ, ਕੋਈ ਗੱਲ ਨਹੀਂ, ਦਰਖਾਸਤਾਂ ਆਉਂਦੀਆਂ ਹੁੰਦੀਆਂ ਸੱਚੀਆਂ, ਪੁਲਿਸ ਦੇ ਖਿਲਾਫ ਸੱਚੀਆਂ ਝੂਠੀਆਂ ਹੁੰਦੀਆਂ ਨੇ, ਪਰ ਜੇ ਅਸੀਂ ਸੁਣੋ ਇੱਕ ਬੋਲਣਾ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ, ਸੁਣ ਲਓ, ਤੁਹਾਡੀ ਗੱਲ ਹੀ ਕਰ ਰਿਹਾ, ਤੁਹਾਡੇ ਖਾਤਰ ਹੀ ਗੱਲ ਕਰ ਰਹੇ ਅਸੀਂ ਇੱਥੇ, ਸਮਝ ਗਏ? ਬੇਨਤੀ ਇੱਕੋ ਇੱਕ, ਹੱਥ ਬੰਨ ਕੇ ਜੁੜਵਾ ਲਓ, ਹੱਥ ਜੁੜਵਾ ਲਓ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖੋ। ਤੁਹਾਡੀ ਗੱਲ ਬਿਲਕੁਲ ਸੁਣਾਂਗੇ, ਜਾਮ ਖੁਲਵਾ ਦਿਓ, ਆਮ ਪਬਲਿਕ ਨੂੰ ਨਾ ਤੰਗ ਹੋਵੇ, ਤੁਹਾਡੀ ਗੱਲ ਬਿਲਕੁਲ ਸੁਣਾਂਗੇ, ਬਿਲਕੁਲ।
ਨਹੀਂ, ਤੁਸੀਂ ਉੱਥੇ ਮੌਕਾ ਦੇਖ ਲਿਆ।
ਗੱਲ ਤੁਸੀਂ ਸੁਣੋਗੇ ਕਦੋਂ ਸਰ?
ਇੱਕ ਮਿੰਟ, ਇੱਕ ਮਿੰਟ, ਗੱਲ ਕਰ ਲੈਣ ਦਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪੁੱਤ।
ਪੱਗਾਂ ਸਾਡੇ ਪੱਗਾਂ
ਹੈਲੋ, ਇੱਕ ਮਿੰਟ ਵੀਰੇ, ਇੱਕ ਮਿੰਟ। ਹਾਂ, ਐਸਐਚਓ ਸਾਹਿਬ, ਕੀ ਉਹ ਗਲਤ ਨਹੀਂ? ਹਜੇ ਮੌਕਾ ਦੇਖਿਆ ਨਹੀਂ ਤੁਸੀਂ, ਹੁਣ ਮੌਕਾ ਦੇਖ ਲਿਆ।
ਸੁਣੋ ਸੁਣੋ ਸੁਣੋ, ਇੱਕ ਮਿੰਟ ਸੁਣ ਲਓ,
ਹਲੇ ਤੁਸੀਂ ਮੌਕਾ
ਮੌਕਾ ਹੁਣ ਤੁਸੀਂ ਦੇਖ ਲਿਆ, ਡਾਂਗਾ ਮਾਰੀਆਂ, ਸਫਰ ਟੈਲੀਵਿਜ਼ਨ, ਹੁਣ ਤੁਸੀਂ ਉਹਨੂੰ ਲੈ ਕੇ ਚੱਲੇ ਹੋ ਜੀ।
ਸੁਣ ਲਓ ਸਰਦਾਰ ਸਾਹਿਬ, ਸੁਣ ਲਓ, ਜਵਾਬ ਦੇਵਾਂ, ਜਵਾਬ ਦੇਣਾ। ਤੁਸੀਂ ਕਿਹਾ ਮੌਕਾ ਵੇਖ ਲਓ, ਅਸੀਂ ਬਿਲਕੁਲ ਮੌਕਾ ਵੇਖਿਆ, ਪਰ ਮੈਂ ਸੁਣ ਲਓ, ਸੁਣ ਲਓ
ਜੇ ਆਹੀ ਗੱਲ ਉਹਨਾਂ ਨੇ ਇਹਨਾਂ ਨੇ ਕੀਤੀ ਹੁੰਦੀ ਨਾ, ਐਸੀ ਕੋਟੇ ਨੇ ਆਹੀ ਗੱਲ ਕੀਤੀ ਹੁੰਦੀ, ਹੁਣ ਨੂੰ ਤੁਸੀਂ ਲੰਮੇ ਪਾਇਆ ਹੁੰਦਾ ਉਹਨਾਂ ਨੂੰ।
ਸਰਦਾਰ ਸਾਹਿਬ, ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ, ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ, ਮੈਂ ਖੁਦ ਐਸੀ ਕੋਟੇ
ਤੁਸੀਂ ਲੰਮੇ ਪਾਉਂਦੇ, ਤੁਸੀਂ ਲੰਮੇ ਪਾਉਂਦੇ ਉਹਨਾਂ ਨੂੰ। ਤੁਸੀਂ ਇਹ ਗੱਲ ਨੂੰ ਉਹ ਕਰ ਰਹੇ,
ਬਿਲਕੁਲ, ਹੁਣ ਉਹਨਾਂ ਨੇ ਡਾਂਗਾ
ਨਾਲ ਸੰਬੰਧਤ ਹਾਂ,
ਇਹ ਧਨਾਸ ਕਰਕੇ
ਮਾਰੀਆਂ।
ਸਮਝ ਸੁਣ ਲਓ।
ਤੁਸੀਂ ਇਹ ਗੱਲਾਂ ਕਰ ਰਹੇ ਹੋ।
ਪਰ ਬਿਲਕੁਲ ਬਿਲਕੁਲ ਨਹੀਂ ਇਸ ਗੱਲ ਤੇ ਕਰੂੰਗਾ, ਜੋ ਕਰੂੰਗਾ ਨਾਪ ਤੋਲ।
ਕਰਦੇ ਹੋ ਜੀ, ਤੁਸੀਂ ਕਰ ਰਹੇ ਹੋ। ਸਾਡੀਆਂ ਪੱਗਾਂ ਦੀ ਕੋਈ ਵੈਲਿਊ ਹੀ ਨਹੀਂ ਸਮਝਦੇ ਤੁਸੀਂ।
ਇੱਕ ਮਿੰਟ।
ਕੌਣ ਕਹਿੰਦਾ?
ਤੁਸੀਂ ਫਿਰ ਪਕੜੋ ਉਹਨੂੰ।
ਫੜੋ ਜਾ ਕੇ ਚੱਕੋ।
ਬਿਲਕੁਲ ਨਹੀਂ, ਜਦੋਂ ਤੱਕ ਸੁਣੋ ਸੁਣੋ, ਇਸ ਟਾਈਮ ਤੇ
ਜੇ ਕਹਿੰਦੇ ਦਰਖਾਸਤ ਨਾ, ਮੈਂ ਦਰਖਾਸਤ ਆਪਦੇ ਵੱਲੋਂ ਦਿੰਦਾ।
ਐਸਐਚਓ ਸਾਹਿਬ, ਇੱਕ ਮਿੰਟ, ਇੱਕ ਮਿੰਟ, ਐਸਐਚਓ ਸਾਹਿਬ ਦਾ ਫਰਜ਼ ਨਹੀਂ ਬਣਦਾ ਸੀ ਕਿ ਕੱਲ ਕਾਰਵਾਈ ਕਰਦਾ?
ਇੱਕੋ ਇੱਕ ਬੇਨਤੀ ਆ, ਬਾਹਲਾ ਨਹੀਂ। ਹੁਣ ਹੁਣ ਇੱਕੋ ਬੇਨਤੀ ਇੱਕੋ ਹੀ ਕਰੂੰਗਾ ਤੁਹਾਡੇ ਨਾਲ।
ਜਦੋਂ ਮੈਡਮ ਨੇ ਦਰਖਾਸਤ ਦੇ ਦਿੱਤੀ ਸੀ, ਉਹਦੇ 'ਚ ਸਿੱਧਾ ਲਿਖਿਆ ਹੋਇਆ ਹੈ ਕਿ ਉਹ ਕਹਿੰਦਾ ਸੀ ਵੀ ਮੈਂ ਪਿਸਟਲ ਨਾਲ ਮਾਰੂੰਗਾ ਜੀ।
ਹੁਣ ਮੈਂ ਦੱਸਦਾ ਸਰਦਾਰ ਸਾਹਿਬ, ਸਰਦਾਰ ਕੁਲਦੀਪ ਸਿੰਘ ਜੀ, ਜੇ ਦਰਖਾਸਤਾਂ ਤੇ ਕਾਰਵਾਈ ਮੰਗਦੇ ਹੋ ਤਾਂ ਤੁਹਾਡੇ ਖਿਲਾਫ 4 ਘੰਟੇ ਪਹਿਲਾਂ ਆਈ ਸੀ, ਫਿਰ ਕੀ ਉਹਦੇ ਤੇ ਜੋ ਲਿਖਿਆ ਸੱਚ ਮੰਨ ਕੇ ਕਾਰਵਾਈ ਕਰ ਦਿੰਦਾ?
ਜੀ, ਉਹਦੇ ਤੇ ਅਸੀਂ ਵੀਡੀਓ ਪੇਸ਼ ਕਰਾਂਗੇ।
ਨਹੀਂ, ਇੱਕ ਮਿੰਟ ਸੁਣੋ, ਫਿਰ ਕੀ?
ਇਸੇ ਕਰਕੇ ਮੌਕੇ ਵਾਸਤੇ ਕਿਹਾ ਸੀ ਅਸੀਂ ਵੀ ਮੌਕਾ ਦੇਖੋ ਜੀ।
ਨਹੀਂ ਨਹੀਂ, ਅੱਛਾ, ਜਦੋਂ ਤਾਂ ਤੁਹਾਡੇ ਖਿਲਾਫ ਦਰਖਾਸਤ ਆ ਗਈ, ਜਦੋਂ ਤਾਂ ਤੁਹਾਡੇ ਖਿਲਾਫ ਦਰਖਾਸਤ ਆ ਗਈ, ਉਹਦੇ ਤਾਂ ਤੁਸੀਂ ਵੀਡੀਓ ਪੇਸ਼ ਕਰੋਗੇ। ਜਿਹੜੀ ਤੁਹਾਡੇ ਵੱਲੋਂ ਆ ਗਈ, ਤੁਸੀਂ ਕਹਿੰਦੇ ਤੁਰੰਤ ਕਾਰਵਾਈ ਕਰ ਦਈਏ।
ਅਸੀਂ ਉਹਦੀ ਵੀਡੀਓ ਦੇਣੀ ਸੀ, ਉਹਦੀ ਵੀਡੀਓ ਦੇਣੀ ਸੀ, ਅਸੀਂ ਉਸੇ ਦੀ ਵੀਡੀਓ ਦੇਣੀ ਸੀ, ਅਸੀਂ ਉਸੇ ਦੀ ਵੀਡੀਓ ਦੇਣੀ ਸੀ ਕਿ ਉਹਦੇ ਵੱਲੋਂ ਜਿਵੇਂ ਗੁੰਡਾਗਰਦੀ ਕੀਤੀ ਗਈ ਆ।
ਬੱਲੇ ਸ਼ਾਬਾਸ਼ ਤੇਰੇ ਸ਼ੇਰਾ, ਚੰਗਾ ਤੂੰ ਮੋਤਬਰ ਬੰਦਾ ਹੈ। ਲੋ, ਇੱਕੋ ਇੱਕ ਮੇਰੀ ਬੇਨਤੀ ਹੈ, ਸੁਣ ਲਓ, ਉਹ ਸੁਣ ਲਓ ਵੀਰੋ, ਸੁਣ ਲਓ, ਸਰਦਾਰ ਸਾਹਿਬ ਸਾਰੇ ਖੜੇ ਨੇ, ਇੱਕੋ ਸੁਣ ਲਓ, ਇੱਕੋ ਇੱਕ ਬੇਨਤੀ।
ਜੋਤ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਉਸੇ ਦੀ ਗੁੰਡਾਗਰਦੀ ਦੀ ਵੀਡੀਓ ਦੇਣੀ ਸੀ ਕਿ ਪੁਲਿਸ ਜਸਟੀਫਾਈ ਕਰ ਸਕੇ।
ਸੁਣੋ ਸੁਣੋ ਸੁਣੋ, ਇੱਕ ਮਿੰਟ ਸੁਣ ਲਓ। ਸਾਡੇ ਸਰਪੰਚ ਸਾਹਿਬ ਨੇ ਸਤਿਕਾਰਤ ਨੇ, ਇਸ ਤੋਂ ਬਿਨਾ 25 ਸਰਪੰਚ ਮੇਰੇ ਕੋਲ ਹੋਰ ਵੀ ਨੇ, ਸਾਡੇ ਸਤਿਕਾਰਤ ਨੇ, ਜਿਹੜੇ ਲੋਕਾਂ ਦੇ ਚੁਣੇ ਹੋਏ ਸਾਰੇ ਨੁਮਾਇੰਦੇ ਨੇ, ਸਾਰੇ ਸਤਿਕਾਰਤ ਨੇ। ਪਰ ਸਤਿਕਾਰਤ ਬੰਦਿਆਂ ਦੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਵੀ ਮਤਲਬ ਕਿ ਸਰਕਾਰ ਦੇ ਇੱਕ ਅੰਗ ਹੈ, ਲੋਕਾਂ ਦੀ ਭਲਾਈ ਲਈ ਅਸੀਂ ਵਿਚਾਲੇ ਖੜੇ ਹਾਂ, ਤੁਹਾਡੀ ਵੀ ਡਿਊਟੀ ਬਣਦੀ ਹੈ ਸਾਨੂੰ ਸਤਿਕਾਰ ਦੇਣਾ, ਸਮਝ ਗਏ? ਜੇ ਸਤਿਕਾਰ ਭਾਲਦੇ ਹੋ, ਸਤਿਕਾਰ ਦਿਓ ਵੀ। ਅਸੀਂ ਕੋਈ ਐਸਾ ਸ਼ਬਦ ਨਹੀਂ ਬੋਲਦੇ ਜਿਹੜਾ ਕਿ ਤੁਸੀਂ ਸੁਣੋ, ਤੁਸੀਂ ਉਹ ਸ਼ਬਦ ਬੋਲਦੇ ਹੋ ਜਿਹੜੇ ਅਸੀਂ ਸੁਣ ਨਹੀਂ ਸਕਦੇ।
ਅਸੀਂ ਸਰ ਕੀ ਬੋਲਤਾ? ਕਿਹਨੇ ਸ਼ਬਦ ਬੋਲਤਾ ਸਾਡੇ ਵੱਲੋਂ?
ਕੀ ਬੋਲਿਆ ਗਿਆ ਸਾਡੇ ਵੱਲੋਂ? ਉਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਉਹ ਦਿਖ
ਬੋਲਿਆ ਕੀ
ਹੁਣ ਇੱਕੋ ਗੱਲ ਮੇਰੀ ਬੇਨਤੀ ਆ, ਤੁਸੀਂ ਉੱਥੇ ਆ ਜਾਓ, ਤੁਹਾਡੇ 10 ਨਹੀਂ 15 ਬੰਦੇ ਲੈ ਕੇ ਆ ਜਾਓ, 20 ਲੈ ਕੇ ਆ ਜਾਓ, ਪਰ ਗੱਲ ਦੋਨਾਂ ਦੇ ਆਹਮਣੇ ਸਾਹਮਣੇ ਬਿਠਾ ਕੇ ਕਰੂੰਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਨਹੀਂ ਰਹੀ ਜੀ। ਜੀ ਜੀ ਜੀ, ਹਾਲੇ ਤੱਕ ਹੋਈ ਨਹੀਂ ਜੀ, ਹਾਲੇ ਤੱਕ।
ਹੁਣ ਤੁਸੀਂ ਮੌਕਾ ਵੇਖਿਆ ਜਿੱਥੇ ਪਾਣੀ?
ਬਿਲਕੁਲ ਦੇਖ ਕੇ ਆਇਆ ਮੈਂ।
ਨਹੀਂ, ਉੱਥੇ ਨਹੀਂ ਗਿਆ, ਉੱਥੇ ਤਾਂ ਗਿਆ ਹੀ ਨਹੀਂ ਜਿੱਥੇ ਪਾਣੀ ਦਾ ਰੌਲਾ ਪੈਂਦਾ ਇਹਨਾਂ 12 ਚ।
ਕਿੱਥੇ? ਸਰਦਾਰ ਸਾਹਿਬ ਸੁਣੋ, ਮੈਂ ਉੱਥੋਂ ਦਾ ਮੌਕਾ ਦੇਖਣ ਦਾ ਤਾਂ ਜਾਵਾਂ ਜੇ ਤੁਸੀਂ ਮਾੜਾ ਮੋਟਾ ਮੈਨੂੰ ਕੋਈ ਕੋਆਪਰੇਟ ਕਰੋ।
ਹਾਂਜੀ, ਨਹੀਂ, ਤੁਸੀਂ ਉੱਥੋਂ ਪਟਵਾਰੀ ਦੇ ਬਾਹਰ ਚੋਂ ਆ ਗਿਆ।
ਆ ਖਲਵਾਓ, ਮੈਂ ਸਾਰਾ ਕੁਝ ਦੇਖ ਕੇ ਜਾਊਂਗਾ।
ਨਹੀਂ ਨਹੀਂ, ਉੱਥੋਂ ਪਟਵਾਰੀ ਦੇ ਬਾਹਰ ਚ ਮੁੜਿਆ ਆਪਾਂ ਤਾਂ
ਮੈਂ ਸਰਦਾਰ ਸਾਹਿਬ ਬਿਲਕੁਲ ਨਹੀਂ ਜਾਂਦਾ।
ਕਹੋਗੇ ਨਹੀਂ, ਉਹਨੂੰ ਚੱਕਣਾ ਚਾਹੀਦਾ ਤੁਹਾਨੂੰ, ਕਿਉਂਕਿ
ਤੁਹਾਡੇ ਨਾਲ ਹੀ ਗੱਲ ਚਲੋ ਠੀਕ ਆ ਨਾ?
ਮੈਨੂੰ ਦੱਸੋ ਨਾ ਮੈਨੂੰ ਕੀ
ਉਹਨੂੰ ਚੱਕ ਕੇ ਲੈ ਕੇ ਜਾਓ ਇਸ ਟਾਈਮ।
ਪਾਣੀ ਜਿੱਥੇ, ਹਾਂ, ਮਹੀਨਾ ਹੋ ਗਿਆ,
ਕਰਨਾ ਚਾਹੀਦਾ।
ਚਲੋ ਠੀਕ ਹੈ ਜੀ, ਅਸੀਂ
ਹਾਂ
ਹਾਂ, ਮਹੀਨਾ ਹੋ ਗਿਆ ਪੂਰਾ ਜੀ,
ਤੁਹਾਨੂੰ ਦੱਸਦੇ ਨਹੀਂ, ਤੁਸੀਂ
ਹਾਂ,
ਅਸੀਂ ਤੁਹਾਨੂੰ ਪਹਿਲਾਂ ਵੀ
ਆਪਦੀ ਕਾਰਵਾਈ ਕਰ ਦਿਓ ਫਿਰ, ਹੋਰ ਕੀ ਹੈ ਜੀ।
ਖਲਵਾਓ ਤੁਸੀਂ, ਇਹ ਜਾਮ ਖਲਵਾਓ, ਮੈਂ ਤੁਹਾਡੇ ਨਾਲ ਬਿਲਕੁਲ ਸਭ ਕੁਝ ਕਰਕੇ ਜਾਊਂਗਾ।
ਉਹ ਸਾਨੂੰ ਕਹਿ ਦਿੰਦੇ ਸਾਨੂੰ ਬੈਠਣ
ਹੁਣ ਐਸਐਚਓ ਨੂੰ ਦੇਖੋ ਜੋਤਾ, ਤੁਸੀਂ ਦੇਖ ਲਿਓ ਮੀਡੀਆ ਦਾ, ਦੇਖੋ ਐਸਐਚਓ ਸਾਹਿਬ ਦਾ ਵਤੀਰਾ ਕਿਵੇਂ ਲੱਗਿਆ ਤੁਹਾਨੂੰ?
ਚਲੋ ਪਿੱਛੇ ਯਾਰ।
ਪਹਿਲਾਂ ਇਹ ਦੱਸੋ, ਐਸਐਚਓ ਸਾਹਿਬ ਨੇ ਜੋ ਕਿਹਾ ਕਿ ਉਹ ਲੋਕਤੰਤਰ ਆ, ਸਾਰੇ ਜਣੇ ਥੱਲੇ ਬੈਠੋ, ਥੱਲੇ ਬਹਿ ਜਾਓ ਸਾਰੇ ਜਣੇ। ਦੇਖੋ ਐਸਐਚਓ ਸਾਹਿਬ ਨੇ ਕੀ ਇਹ ਲੋਕਤੰਤਰ ਸਹੀ ਕੀਤਾ? ਦੇਖੋ ਤਾਰਾ ਜੀ, ਬਣਦਾ ਕਾਰਵਾਈ ਤਾਂ ਇਹ ਬਣਦੀ ਸੀ ਕਿ ਉਹਨਾਂ ਨੂੰ ਲੈ ਕੇ ਜਾਣਾ ਬਣਦਾ ਸੀ, ਉਹਨਾਂ ਉੱਪਰ ਕਾਰਵਾਈ ਬਣਦੀ ਸੀ ਕਿ ਬਿਲਕੁਲ ਜੋਤ ਦਾ ਟੁੱਟਿਆ ਹੋਇਆ ਕੈਮਰਾ, ਬਾਈ ਦਾ ਕੈਮਰਾ ਤੱਕ ਟੁੱਟ ਗਿਆ, ਸਾਡੇ ਪੱਗਾਂ ਤੱਕ ਲਹਿ ਗਈਆਂ ਗਰੀਬ ਭਾਈਚਾਰੇ ਦੀਆਂ।
ਕੋਈ ਪੱਤਰਕਾਰਾਂ ਦੇ ਕੈਮਰੇ ਵੀ ਟੁੱਟੇ ਆ। ਕਿੰਨੇ ਪੱਤਰਕਾਰ ਸੀ ਜਿਹੜੇ ਕਵਰੇਜ ਕਰ ਰਹੇ ਸੀ?
ਦੋ, ਰਮਨ ਔਰ ਸਫਰ ਟੈਲੀਵਿਜ਼ਨ ਸੀ ਔਰ ਦੂਸਰਾ ਬਾਈ ਰਮਨ ਆਇਆ ਹੋਇਆ ਸੀ ਕਵਰਿੰਗ ਕਰਨ ਵਾਸਤੇ ਮੌਕੇ ਤੇ। ਅਸੀਂ ਉਹ ਪਾਣੀ ਵਾਲਾ ਮੌਕਾ ਹੀ ਦਿਖਾ ਰਹੇ ਸੀ ਜਿੱਥੋਂ ਐਸਐਚਓ ਹੁਣ ਲੰਘ ਕੇ ਆਇਆ ਤੇ ਹਾਲੇ ਤੱਕ ਉਹਦੇ ਤੇ ਕਾਰਵਾਈ ਨਹੀਂ ਕਰ ਰਿਹਾ।
ਨਹੀਂ, ਉਹਨਾਂ ਨੇ ਪੱਤਰਕਾਰਾਂ ਤੇ ਹਮਲਾ ਕਿਉਂ ਕੀਤਾ?
ਪਤਾ ਨਹੀਂ ਕਿਉਂ ਇਹ ਚੀਜ਼ ਆ ਨਾ, ਵੀਡੀਓਗ੍ਰਾਫੀ ਹੋ ਰਹੀ ਸੀ ਔਰ ਉਹ ਬੰਦਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਧਨਾੜ ਸਮਝਦਾ ਜੀ, ਉਹ ਬੰਦਾ ਫੇਮ ਭਾਲਦਾ।
ਹੁਣ ਪੁਲਿਸ ਪ੍ਰਸ਼ਾਸਨ ਵੀ ਆਇਆ, ਐਸਐਚਓ ਸਾਹਿਬ ਕਹਿੰਦੇ ਆ ਤੁਹਾਨੂੰ ਕੰਪਰੋਮਾਈਜ਼ ਕਰਾ ਦਿੰਦੇ ਆ, ਤੁਸੀਂ ਧਰਨਾ ਲਾਇਆ, ਉਹ ਕਹਿੰਦੇ ਤੁਸੀਂ 10 15 20 ਬੰਦੇ ਜਿੰਨੇ ਮਰਜ਼ੀ ਲੈ ਕੇ ਥਾਣੇ ਆ ਜਾਓ, ਤੁਹਾਡੇ ਸਾਹਮਣੇ ਬਹਿ ਕੇ ਗੱਲਬਾਤ ਕਰਾ ਦਿੰਦੇ ਆ। ਕਿ ਤੁਸੀਂ ਉਹਨਾਂ ਦੀ ਗੱਲ ਮੰਨੋਗੇ?
ਇਹ ਐਸਐਚਓ ਸਾਹਿਬ,
ਐਸਐਚਓ ਸਾਹਿਬ ਦੀ ਗੱਲ ਨਾਲ ਸਹਿਮਤ ਹੋ? ਸਹਿਮਤ ਹੋ ਗੱਲ?
ਸਰ, ਉਹ ਉਹਨਾਂ ਦੀ ਗੱਲ
ਬਿਲਕੁਲ ਨਹੀਂ, ਉਹਨਾਂ ਉੱਪਰ ਕਾਰਵਾਈ ਕਰਨੀ ਚਾਹੀਦੀ ਸੀ।
ਕਿਆ ਕਾਰਵਾਈ ਕਿਹੋ ਜਿਹੀ ਭਾਲਦੇ ਸਰਪੰਚ ਸਾਹਿਬ?
ਕਾਰਵਾਈ ਦੇਖੋ, ਉਹ ਰਫਲਾਂ ਕੱਢ ਕੇ ਸਾਡੇ ਅੱਗੇ ਆ ਗਏ ਆ ਜੀ, ਡਾਂਗਾਂ ਤੱਕ ਮਾਰੀਆਂ ਉਹਨਾਂ ਨੇ। ਉਹਨਾਂ ਨੇ ਮੇਰੀ ਬੇਟੀ ਸਹਿਮੀ ਹੋਈ ਆ ਜੀ, 3 ਦਿਨ ਹੋ ਗਏ ਧਮਕੀਆਂ ਦੇ ਰਹੇ ਆ ਜੀ। ਐਸਐਚਓ ਨੇ ਕੱਲ ਮੈਨੂੰ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਮੈਨੂੰ ਬੁਲਾ ਰਿਹਾ ਸੀ, ਤੁਹਾਡੇ ਤੇ ਦਰਖਾਸਤ ਆਈ ਹੈ। ਐਸਐਚਓ ਨੇ ਮੈਨੂੰ ਤਾਂ ਲੱਗਦਾ ਕਹਿ ਕੇ ਦਰਖਾਸਤ ਦਵਾਈ ਹੋਣੀ ਆ। ਦੇਖੋ ਤੁਸੀਂ, ਇੱਕ ਸਰਪੰਚ ਕਾਰਵਾਈ ਵਾਸਤੇ ਦਰਖਾਸਤ ਦੇਣ ਗਿਆ, ਉਹਦੇ ਤੇ ਕਾਰਵਾਈ ਨਹੀਂ ਕੀਤੀ, ਉਹਨਾਂ ਦੀ ਕਾਰਵਾਈ ਤੇ ਕਹਿੰਦਾ ਤੁਹਾਨੂੰ ਬੁਲਾ ਰਹੇ ਆ ਜੀ। ਆਹ ਹਾਲਾਤ ਨੇ, ਆਹ ਹਾਲਾਤ ਆ ਦੇਖੋ ਤੁਸੀਂ।
ਧੱਕੇ ਮਾਰ ਕੇ ਦਰਖਾਸਤ ਹੀ ਉਲਟ ਸਾਡੇ ਤੇ ਦਿੱਤੀ ਗਈ ਆ, ਧੱਕੇ ਮਾਰ ਕੇ ਦਰਖਾਸਤ ਸਾਡੇ ਤੇ ਦਿੱਤੀ ਗਈ ਹੈ ਖਿਲਾਫ। ਪਹਿਲਾਂ ਧੱਕੇ ਮਾਰੇ ਇਹਨਾਂ ਨੂੰ ਪਰਸੋਂ, ਬਾਅਦ ਵਿੱਚ ਦਰਖਾਸਤ ਹੀ ਉਹ ਜਾ ਕੇ ਆਪ ਦੇ ਕੇ ਆਏ ਆ ਜੀ ਉੱਥੇ, ਠੀਕ ਆ। ਅੱਜ ਇਹਨਾਂ ਦੇ ਬਹੁਤ ਇਹਨਾਂ ਨੂੰ ਮਸਾਂ ਕੱਢ ਕੇ ਲੈ ਕੇ ਆਂਦਾ, ਬਹੁਤ ਜ਼ਿਆਦਾ ਮਾਰ ਕੇ ਸਾਡੇ ਬੰਦਿਆਂ ਨੇ ਸੱਟਾਂ ਉਹ।
ਆਇਆ ਨਹੀਂ ਵੀ ਪਹਿਲਾਂ ਉਹਨਾਂ ਨੂੰ ਸੱਦੋ ਤੇ ਫਿਰ ਮਗਰ ਆਪਣੇ ਜਾ ਵੜਨਗੇ ਜਿਹੜਾ ਨੇ।
ਜੀ, ਤੂੰ ਜ਼ਮੀਨ ਦੀ ਗੱਲ ਕੀ ਕਹਿੰਦੇ ਸੀ?
ਪਹਿਲਾਂ ਤਾਂ ਇਹਨਾਂ ਨੇ ਐਂ ਕਿਹਾ, ਕਹਿੰਦੇ ਇਹਨਾਂ ਦੇ ਵਿਹੜੇ 'ਚ ਅਸੀਂ ਸਰਪੰਚੀ ਜਾਣ ਨਹੀਂ ਦੇਣੀ। ਜੇ ਹੁਣ ਸਰਪੰਚ ਬਣ ਗਏ ਤੇ ਉਹਦੇ ਦੇ ਖੱਤ ਪਏ ਵੇ। ਪਹਿਲਾਂ ਤਾਂ ਸਾਡਾ ਸੜਕ ਤੇ ਘਰ ਸਾਰੀ ਇਹਨਾਂ ਨੇ ਜ਼ਮੀਨ ਰੋਕ ਰੋਕ ਕੇ ਤੇ ਸਾਨੂੰ ਖੂੰਜੇ ਲਾਤਾ। ਹਜੇ ਜੇ ਕਹਿੰਦੇ ਇਹਨਾਂ ਨੇ ਪੱਪੂ ਕਹਿੰਦੇ ਜਾ ਕੇ ਮੌਕਾ ਦੇਖ ਲਓ, ਸਾਰੇ ਸੜਕ ਰੋਕੀ ਵੀ ਹੈ ਇਹਨਾਂ ਦੀ।
ਕਿੰਨਾਂ ਨੇ ਰੋਕ ਲਈ ਜ਼ਮੀਨ?
ਜੇ ਕਹਿੰਦੇ ਮਿਹਨਤੀ ਕਰਾ ਲਓ, ਮਿਹਨਤੀ ਕਰਾ ਕੇ ਸੜਕ ਬਣ ਦੇਵਾਂਗੇ।
ਤਾਰਾ ਜੀ, ਇੱਥੋਂ ਤੱਕ ਮੈਂ ਆਪਣੀ ਗੱਲ ਕਰਦਾ ਆ, ਹੁਣ ਤੁਸੀਂ ਇੰਨੇ ਵੀ ਸਹੀ ਨਹੀਂ ਰਹਿ ਗਏ ਵੀ ਤੁਸੀਂ ਜਾ ਕੇ ਕਿਸੇ ਪਿੰਡ 'ਚ ਵੜ ਜਾਓਗੇ।
ਕਹਿ ਦਿੰਦੇ ਅਸੀਂ ਮਿਹਨਤੀ ਕਰਨ ਨਹੀਂ ਦੇਣੀ।
ਅੱਜ ਜਿਹੜਾ ਕੰਮ ਹੋਇਆ, ਲੋਕਤੰਤਰ ਦੇ ਚੌਥੇ ਥੰਮ ਤੇ ਹਮਲਾ ਹੋਇਆ। ਮੈਨੂੰ ਲੱਗਦਾ ਵੀ ਉਹ ਜਿਹੜੇ ਲੋਕ ਸੀ, ਜਦੋਂ ਹਮਲਾ ਕਰਦੇ ਆ, ਕੁੱਟਦੇ ਆ, ਮਾਰਦੇ ਆ, ਇਧਰਲੇ ਪਾਸੇ ਹੋ ਜਾਓ ਥੋੜਾ ਜਿਹਾ, ਜਦੋਂ ਕੁੱਟਦੇ ਆ, ਮਾਰਦੇ ਆ, ਲੋਕਾਂ ਨੂੰ ਕੁੱਟਦੇ ਆ, ਤਾਂ ਜਦੋਂ ਹੀ ਉਹਦੀ ਨਿਗਾਹ ਦੇ ਵਿੱਚ ਕੈਮਰਾਮੈਨ ਪੈਂਦੇ ਆ, ਪੱਤਰਕਾਰ ਪੈਂਦੇ ਆ, ਕੁਛ ਤਾਂ ਕੈਮਰਾਮੈਨ ਪੱਤਰਕਾਰ ਆ ਜਿਹੜੇ ਉਹ ਭੱਜ ਜਾਂਦੇ ਆ ਮੌਕੇ ਤੇ। ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਚਲੋ ਜਿਸ ਹਿਸਾਬ ਨਾਲ ਸਥਿਤੀ ਬਣਦੀ ਹੈ, ਪਰ ਜਦੋਂ ਮੈਂ ਰਹਿ ਜਾਂਦਾ ਤਾਂ ਸਾਡੇ ਕੈਮਰੇ ਤੇ ਹਮਲਾ ਕੀਤਾ ਜਾਂਦਾ, ਸਾਡੇ ਤੇ ਹਮਲਾ ਕੀਤਾ ਜਾਂਦਾ। ਫਿਰ ਅੰਦਰੋਂ ਇੱਕ ਬੇਬੇ ਬੋਲਦੀ ਆ, ਪਿਸਤੌਲ ਹੈਗਾ, ਲਿਆਓ ਇਹਨਾਂ ਨੂੰ ਤੇ ਭਜਾਓ ਇਹਨਾਂ ਵੀਡੀਓ ਵਾਲਿਆਂ ਨੂੰ। ਹੁਣ ਇੱਥੇ ਦੇਖਦੇ ਆ ਵੀ ਪ੍ਰਸ਼ਾਸਨ ਕੀ ਕਾਰਵਾਈ ਕਰਦਾ।
ਜੀ, ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਪੱਤਰਕਾਰਾਂ ਤੇ ਹਮਲਾ ਹੋਇਆ, ਪੱਤਰਕਾਰ ਲੋਕਤੰਤਰ ਦਾ ਚੌਥਾ ਥੰਮ ਦੱਸਿਆ ਜਾਂਦਾ, ਪੱਤਰਕਾਰ ਜਦੋਂ ਜਾਂਦੇ ਆ ਉਹਨਾਂ ਦੇ ਕੈਮਰੇ ਵੀ ਤੋੜ ਦਿੱਤੇ ਜਾਂਦੇ ਆ, ਉਹਨਾਂ ਨਾਲ ਹੱਥੋਂ ਪਾਈ ਵੀ ਹੁੰਦੇ ਆ।
ਇਹ ਤਾਰਾ ਜੀ,
ਇੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਉਹਨਾਂ ਦੇ ਵੀ ਜਾਣਕਾਰੀ ਲਵਾਂਗੇ ਵੀ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਨੇ ਕੈਮਰੇ ਤੋੜੇ ਆ ਉਹਨਾਂ ਦੇ ਕਿੰਨੀ ਕੁ ਕਾਰਵਾਈ ਕਰ ਰਿਹਾ।
ਕੀ ਹਾਲ ਹੈ ਜੀ?
ਇਹ ਸਰ ਗੱਲ ਇਉਂ ਆ ਵੀ ਇਹ ਜਿਹੜਾ ਬਾਥਰੂਮ ਆ ਨਾ ਇਹਨਾਂ ਦਾ ਲੈਟਰਿਨ ਵਾਲਾ ਪਾਣੀ, ਉਹ ਵੀ ਗਰੀਬਾਂ ਦੇ ਘਰਾਂ 'ਚ ਵਾੜਨਾ ਚਾਹੁੰਦੇ ਆ।
ਠੀਕ ਆ
ਜੇ ਅਸੀਂ ਇਹ ਮੌਕਾ ਵਿਖਾਉਣਾ ਚਾਹੁੰਦੇ ਸੀ ਤਾਂ ਉਹ ਮੀਡੀਆ ਦੇ ਗਲ ਪਏ ਆ, ਕਿਉਂਕਿ ਮੀਡੀਆ ਨੂੰ ਇਸੇ ਕਾਰਨ ਗਲ ਪੈਣਾ ਪਿਆ ਇਹਨਾਂ ਨੂੰ, ਕਿਉਂਕਿ ਇਹ ਪੱਤਰਕਾਰ ਆ ਜਿਹੜੇ ਇਹ ਮੌਕਾ ਨਾ ਵਿਖਾਉਣ, ਸੱਚ ਨਾ ਵਿਖਾਉਣ, ਕਿਉਂਕਿ ਤੁਸੀਂ ਸੱਚ ਦਾ ਸੁਨੇਹਾ ਜਾਂ ਆਪਣਾ ਸੱਚ ਦੀ ਆਵਾਜ਼ ਜੇ ਪੜਤਾਲ ਜਿਹੜਾ ਕੈਮਰੇ ਤੁਹਾਡੇ ਇਹ ਲੋਕਾਂ ਤੱਕ ਆਵਾਜ਼ ਪਹੁੰਚਾਉਂਦੇ ਆ, ਤਾਂ ਕਿ ਸਾਡੇ ਨਾਲ ਜਿਹੜੇ ਮਜ਼ਦੂਰਾਂ ਨਾਲ ਇੰਨਾ ਧੱਕਾ ਹੋ ਰਿਹਾ ਕਿ ਇਹਨਾਂ ਦਾ ਲੈਟਰਿੰਗ ਵਾਲਾ ਪਾਣੀ ਆ ਉਹ ਵੀ ਸਾਡੇ ਘਰਾਂ 'ਚ, ਜੇ ਤੁਸੀਂ ਵੇਖੋ ਪੂਰੀ ਜ਼ਿੰਦਗੀ ਦੇ ਵਿੱਚ ਚੜ੍ਹਦੇ ਵਾਲੇ ਪਾਸੇ ਨੂੰ ਕਦੇ ਜ਼ਿੰਦਗੀ 'ਚ ਪਾਣੀ ਗਿਆ? ਇਹਨਾਂ ਨੇ ਪਾਇਆ। ਜਿਹੜੀ ਅੱਜ ਮੇਨ ਗੱਲ ਹੋਈ ਆ,
ਉੱਥੇ ਸੜਕ ਬਣੀ ਆ ਸਾਡੇ ਜੀ, ਉਹਦੇ ਵਿੱਚੋਂ ਪਾਈਪ ਦੱਬੇ ਵੇ ਆ। ਹਾਂਜੀ। ਦਾਣਾ ਮੰਡੀ ਦੇ ਆ ਪਾਣੀ ਇੱਧਰ ਛੱਪੜ ਵਾਸਤੇ ਜੀ, ਉਹ ਇਹਨਾਂ ਨੇ ਜੀਸੀਬੀ ਲਿਆ ਕੇ ਉਹ ਪਾਈਪ ਪੱਟਤੇ, ਪਾਣੀ ਖਿੱਲਰ ਗਿਆ ਸਾਰੇ, ਪਾਣੀ ਸਾਰੇ ਖਿੱਲਰ ਗਿਆ। ਗਲਤੀ ਇਹਨਾਂ ਦੀ, ਇਹਨਾਂ ਨੇ ਪਾਈਪ ਨਹੀਂ ਪੱਟਣੀ ਸੀਗੀ। ਹੁਣ ਦਾਣਾ ਮੰਡੀ 'ਚ ਪਾਣੀ ਛੱਡ ਦਿੰਦੇ ਆ, ਸਾਰੇ ਇਕੱਠੇ ਹੋ ਗਏ।
ਜਿਹੜਾ ਉਹਨਾਂ ਦੇ ਬਾਰਮੂਰ ਦੀ ਨਾ ਕੋਈ 2 ਫੁੱਟ ਆ ਨਾ ਕੋਈ 3 ਫੁੱਟ, 1 ਫੁੱਟ ਦਾ ਫਾਸਲਾ ਜਿਹਦੇ ਵਿੱਚ ਸੀਵਰੇਜ ਦੇ ਵਿੱਚ ਇਹਨਾਂ ਦਾ ਪਾਣੀ ਪੈ ਸਕਦਾ, ਜਿਹਦੇ ਵਿੱਚੋਂ 1 ਫੁੱਟ ਦੇ ਵਿੱਚ ਪਾਣੀ ਪੈ ਸਕਦਾ, ਤੇ ਸਾਡੇ ਕੰਨੀ ਗਰੀਬ ਭਾਈਚਾਰੇ ਕੰਨੀ ਇਹ 500 ਗਜ ਲਗਾਏ ਆ ਉਧਰ ਨੂੰ ਜੀ, 500 ਗਜ ਲਿਜਾ ਕੇ ਫੇਰ ਉੱਤੋਂ ਦੀ ਲਿਆ ਕੇ ਇਸ ਛੱਪੜ 'ਚ ਪਾਣੀ ਪਾਇਆ, ਜਿਹਦੇ ਵਿੱਚੋਂ ਸਾਡੇ ਗਰੀਬ ਭਾਈਚਾਰੇ ਕੰਨੀ ਤਾਂ ਇਹ ਸੱਤੋਂ ਪੁੱਠਾ ਲੈ ਜਾਂਦੇ ਆ, ਤੇ ਸਾਡੇ ਗਰੀਬ ਭਾਈਚਾਰੇ ਦਾ ਹੁੰਦਾ ਤਾਂ ਇਹਨਾਂ ਨੇ ਇੱਕ ਵੀ ਨਹੀਂ ਪੈਣ ਦੇਣਾ ਸੀਗਾ ਘਰ ਦਾ ਪਾਣੀ। ਇਹ
ਜਦੋਂ ਹੱਥੋਂ ਪਾਈ ਹੁੰਦੇ ਤੁਸੀਂ ਉੱਥੇ ਸੀਗੇ?
ਬਿਲਕੁਲ ਮੌਜੂਦ ਸੀਗੇ ਜੀ। ਖੁਦ ਸਰਪੰਚ ਸਾਹਿਬ ਦੇ ਇੱਥੋਂ ਗਲਮਾ ਫੜਿਆ ਹੋਇਆ ਸੀਗਾ ਤੇ ਮੈਂ ਗਮਦੂਰ ਸਿੰਘ ਦੇ ਮੁੰਡੇ ਨੂੰ, ਸਿਰਫ ਅਸੀਂ ਲੜਾਈ ਨਹੀਂ ਚਾਹੁੰਦੇ ਸੀ, ਮੈਂ ਉਹਨੂੰ ਇੱਥੋਂ ਫੜ ਕੇ ਪਿੱਛੇ ਕੀਤਾ ਮੈਂ ਖੁਦ ਆਪਨੇ। ਇਹਨਾਂ ਦੇ ਦੋ ਬੰਦਿਆਂ ਨੇ ਫੜਿਆ ਹੋਇਆ ਸੀਗਾ, ਇੱਕ ਤਾਂ ਗਮਦੂਰ ਸਿੰਘ ਦਾ ਬੇਟਾ ਸੀਗਾ, ਇੱਕ ਮੁੰਡਾ ਹੋਰ ਸੀਗਾ, ਉਹਦਾ ਮੈਂ ਨਾਮ ਨਹੀਂ ਜਾਣਦਾ।
ਜੀ ਇੱਕ ਮਿੰਟ ਗੱਲ ਕਰਦੇ ਆ, ਨਹੀਂ ਹੋਰ ਵੀ ਲੋਕ ਜੁੜੇ ਹੋਏ ਆ ਇੱਥੇ ਧਰਨਾ ਲਾ।
ਆਪਣਾ ਇਹ ਵਿਹੜੇ ਵਾਲਾ
ਇੱਕ ਮਿੰਟ ਜਨਤੇ ਦੀ ਵੀਡੀਓ ਆਪਾਂ ਕਹਿੰਦੇ
ਹੈਲੋ
ਚੱਲ ਲੈ ਕੇ ਚੱਲ ਕੈਮਰਾ ਤਾਂ ਚੱਕਿਆ ਕਰਵਾ ਉਹਦੇ।
ਆਜੋ ਆਜੋ, ਇੱਥੇ ਇੱਥੇ ਬੈਠਦੇ ਆ, ਇੱਧਰਲੇ ਪਾਸੇ ਆਜੋ।
ਬੈਠੋ ਤਾਂ ਯਾਰ ਭਾਈ ਯਾਰ ਇੱਥੇ ਬਿਠਾ ਲਾ ਨਾ ਯਾਰ। ਕੁਲਦੀਪ ਵੀਰੇ ਬੈਠੋ ਤਾਂ, ਮੈਂ ਤਾਂ ਯਾਰ ਫਰੀਦਕੋਟ ਤੋਂ ਬੰਦੇ ਵੀ ਸੱਦ ਲਏ
ਭਾਈ।
ਨਾਰੇ ਕਾਹਦੇ ਵਾਸਤੇ ਲਾਉਣੇ ਆਪਾਂ? ਅੱਗ ਕੱਢਣੀ ਉਹਨਾਂ ਦੇ ਜਾ ਕੇ ਜੱਟਾਂ ਦੇ।
ਥੱਲੇ ਬਹਿ ਕੇ
ਥੱਲੇ ਨਹੀਂ ਬਣਾ, ਥੱਲੇ ਨਹੀਂ ਬਣੇ ਉਹਨਾਂ ਦੀ ਅੱਗ ਘਰੇ ਜਾਓ, ਤੇਰਾ ਖਰਚੋ
ਗਮਦੂਰ ਸਿੰਘ ਪੱਪੂ ਮੁਰਦਾਬਾਦ।
ਆਪ ਦੇਖ ਸਕਦੇ ਹੋ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਦੂਜੇ ਪਾਸੇ ਰੋੜੇ ਚੱਲ ਰਹੇ ਆ। ਤਾਂ ਦੇਖ ਸਕਦੇ ਹੋ ਜਿਹੜੇ ਹਾਲਾਤ ਇਸ ਪਿੰਡ ਦੇ ਬਣੇ ਹੋਏ ਆ ਲਗਾਤਾਰ।
ਹੋਕਾ ਤਾਂ ਹੋਕਾ
ਨਹੀਂ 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 ਮੰਦਾ ਤਾਂ ਮਾਂ ਉੱਧਰ ਗਏ ਹੋ। ਬਾਈ ਮੁੰਡਿਆਂ ਨੂੰ ਕਹੋ ਮੀਡੀਆ ਦੇ ਨਾ ਵੱਜੇ ਵੀਰ ਬਣ ਕੇ, ਜ਼ਰੂਰ ਧਿਆਨ ਨਾਲ ਕਿਸੇ ਬੱਚੇ ਦੇ ਨਾ ਵੱਜੇ। ਹਾਂ
ਅਸੀਂ ਮੌਕਾ ਦੇਖਣ ਗਏ ਸੀ ਵੀ ਪਾਣੀ ਦਾ ਰੌਲਾ ਸੀਗਾ, ਇੱਕ ਤਾਂ ਵੀ ਖਾਲੇ 'ਚ ਪਾਣੀ ਪੈਂਦਾ।
ਪੰਚਾਇਤ ਮੈਂਬਰ ਹੋ?
ਨਹੀਂ, ਮੈਂ ਵੈਸੇ ਹੀ ਪਿੰਡ ਦਾ ਨਾਗਰਿਕ ਹਾਂ ਜੀ। ਇਸੇ ਕਰਕੇ ਜੀ ਵੀ ਨਾਲ ਜਾਵੜੇ ਪਾਣੀ ਵੇਖਣ।
ਤੁਹਾਡੀ ਪੱਗ ਲਾਈ ਕਿਨੇ ਆ?
ਪੱਗ ਬਈ ਪਟਵਾਰੀਆਂ ਨੇ ਲਾਈ ਆ, ਉਹਨਾਂ ਦੇ ਮੁੰਡੇ ਨੇ ਲਾਈ ਆ ਵੱਡੇ ਨੇ।
ਅੱਛਾ।
ਜਿਹੜਾ ਮੁਲਾਜ਼ਮ ਹੈਗਾ
ਜੀ। ਜੀ ਜੀ
ਚੁੱਪ ਕਰਾ ਦੇ, ਸਾਰੇ ਚੁੱਪ ਕਰੋ।
ਤਾਰਾ ਬਈ ਇਹ ਉਹਨਾਂ ਦਾ ਪਹਿਲਾਂ ਮਿਥਿਆ ਹੋਇਆ ਸੀਗਾ, ਉਹਨਾਂ ਨੇ ਮਿਥ ਕੇ ਕਾਰਵਾਈ ਪਾਈ ਆ। ਇਹ
ਸਾਰੇ ਜਣੇ ਥੱਲੇ ਬਹਿ ਜਾਓ।
ਪੱਤਰਕਾਰਾਂ ਨੂੰ ਵੀ ਉਹਨਾਂ ਨੇ ਧੱਕੇ ਮਾਰਿਆ, ਇਹਨਾਂ ਦਾ ਵੀ ਕੈਮਰਾ ਤੋੜਿਆ ਉਹਨਾਂ ਨੇ।
ਉਹਨੇ ਇੱਥੇ ਐਸਐਚਓ ਸਾਹਿਬ ਪਹੁੰਚਿਆ, ਗੱਲਬਾਤ ਵੀ ਕਰਦੇ ਆ ਉਹਨਾਂ ਨਾਲ।
ਸਾਡਾ ਬੱਚਾ ਨਾ
ਤੁਹਾਡਾ ਹੱਲ ਸਰਪੰਚ ਸਾਹਿਬ, ਕੀ ਗੱਲ ਹੋਈ ਆ?
ਗੱਲ ਬਈ ਜੀ ਪਾਣੀ ਦੇ ਮਸਲੇ ਨੂੰ ਲੈ ਕੇ ਹੋਈ ਸੀ ਸਾਰੀ ਦੀ ਸਾਰੀ ਗੱਲ ਆ। ਇੱਕ ਮਿੰਟ, ਤੁਸੀਂ ਸਾਰੇ ਥੱਲੇ ਬੈਠ ਜਾਓ। ਇੱਕ ਮਿੰਟ, ਜੇ ਇੱਕ ਗੱਲ ਸੁਣੋ ਮੇਰੀ, ਸਾਰੇ ਜਣੇ ਥੱਲੇ ਬੈਠ ਜਾਓ। ਇੱਕ ਮਿੰਟ, ਮੈਂ ਇਹਨਾਂ ਨੂੰ ਥੱਲੇ ਬਿਠਾ ਦੇਵਾਂ ਕਿਉਂਕਿ ਇਹਨਾਂ ਨੇ ਡਾਂਗਾਂ ਹੀ ਬਹੁਤ ਮਾਰੀਆਂ।
ਕੋਈ ਗੱਲ ਦੱਸੋ। ਤੁਹਾਡੇ ਮਾਰੀਆਂ?
ਹਾਂਜੀ, ਸਾਰਿਆਂ ਦੇ ਮਾਰੀਆਂ ਡਾਂਗਾਂ ਉਹਨਾਂ ਨੇ ਜੀ। ਚੁੱਪ ਚੁੱਪ ਚੁੱਪ, ਇਹਨਾਂ ਨੂੰ ਥੱਲੇ ਬਿਠਾ ਦਿਓ ਸਾਰਿਆਂ ਨੂੰ।
ਨਹੀਂ ਸਰਪੰਚ
ਸਾਰਿਆਂ ਨੂੰ ਥੱਲੇ ਬਿਠਾ।
ਬਣਿਆ ਨੂੰ ਤੇ ਜ਼ਿਮੀਂਦਾਰ ਭਾਈਚਾਰਾ, ਸਾਡੇ ਗਰੀਬ ਚਾਰੇ ਭਾਈਚਾਰੇ, ਤੁਹਾਨੂੰ ਵੀ ਪਤਾ ਵੀ ਐਤਕੀ ਜੇ ਇਸ ਭਾਈਚਾਰਾ ਬਣ ਗਿਆ ਤਾਂ ਗਰੀਬ ਨੇ ਥੋੜਾ।
ਇੱਕ ਮਿੰਟ, ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਬਿਠਾਓ।
ਤੁਹਾਡੇ ਡਾਂਗਾਂ ਕਿਉਂ ਮਾਰੀਆਂ?
ਡਾਂਗਾਂ ਅੱਜ ਮੀਡੀਆ ਆਇਆ ਹੋਇਆ ਸੀ, ਦਰਖਾਸਤ ਕੱਲ ਸਾਡਾ ਸਰਪੰਚ ਦੇ ਕੇ ਆਇਆ ਸੀ ਉਹਨਾਂ ਨੇ ਦਰਖਾਸਤ ਸਾਡੇ ਤੇ ਦਿੱਤੀ, ਸਾਨੂੰ ਪਹਿਲਾਂ ਧੱਕੇ ਮਾਰ ਕੇ ਗਏ।
ਜੀ।
ਗਮਦੂਰ ਸਿੰਘ ਪੱਪੂ ਧੱਕੇ ਮਾਰਨ ਆਇਆ ਸਾਨੂੰ ਉੱਥੇ, ਕਹਿੰਦਾ ਕਿ ਗੰਦਾ ਪਾਣੀ ਆ ਜਿਹੜਾ ਉਹ ਸਾਫ਼ ਪਾਣੀ ਵਾਲੀਆਂ ਪਾਈਪਾਂ ਦੇ ਵਿੱਚ ਪਾਓ। ਪਿਛਲੀਆਂ ਪੰਚਾਇਤਾਂ ਤੋਂ ਇਹਨੇ ਪਵਾਇਆ ਹੋਇਆ ਸੀ, ਪਰ ਹੁਣ ਜਿਹੜੀ ਨਵੀਂ ਪੰਚਾਇਤ ਨੂੰ ਬਦਨਾਮ ਕਰਨ ਦੇ ਲਈ ਉੱਥੇ ਇੱਕ ਡਿੱਗੀ ਬਣੀ ਸੀ, ਉਹਦੇ 'ਚ ਇਹਨੇ ਆਪ ਨੇ ਦੋ ਵਾਰੀ ਜੇਸੀਬੀ ਲਾ ਕੇ ਸਿੱਟੀ ਤੇ ਮਿੱਟੀ ਪਾਈ, ਜਿਹਦੇ ਵਿੱਚ ਇਹਦੇ ਗਮਦੂਰ ਸਿੰਘ ਪੱਪੂ ਦੇ ਘਰਾਂ ਦੀ ਖੁਦ ਹੀ ਟੱਟੀ ਆ ਰਹੀ ਹੈ ਜੀ। ਟੱਟੀ ਦੇ ਵਿੱਚ ਦਿਹਾੜ ਕੇ ਲਾਏ। ਸੈਕਟਰੀ ਵੱਲੋਂ ਵੀ ਕਿਹਾ ਗਿਆ ਚਲੋ ਕੁਲਦੀਪ, ਮੈਂ ਕਿਹਾ ਜੀ ਚਲਾ ਦਈਏ ਆਪਾਂ। ਅਸੀਂ ਲਾਇਆ, ਸੈਕਟਰੀ ਨੂੰ ਕਹਿ ਕੇ ਅਸੀਂ ਉੱਥੇ ਲਾ ਦਿੱਤਾ, 10,000 ਦੇ ਕਰੀਬ ਖਰਚਾ ਕਰ ਦਿੱਤਾ ਸੀ ਉੱਥੇ ਜੀ। ਖਰਚਾ ਕੀਤਾ ਤੇ ਉਹ ਨਹੀਂ ਚੱਲੇ ਜੀ। ਹੁਣ ਉਹ ਬੰਦ ਕਰਨਾ ਸੀ, ਰਸਤਾ ਜਾ ਰਿਹਾ ਸੀ ਜਦੋਂ ਇਹਨੇ ਜਾਣ ਕੇ ਘਰਾਂ ਵਾਲਿਆਂ ਦਾ ਪਾਣੀ ਸੜਕ ਤੇ ਡਲਵਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਕਹਿੰਦਾ ਮੈਂ ਧਨਾੜ ਆ, ਮੈਂ ਕੁਲਦੀਪ ਨੂੰ ਸਰਪੰਚੀ ਨਹੀਂ ਕਰਨ ਦੇਣੀ, ਮੈਂ ਫੇਰ ਮਾਰੂੰਗਾ, ਜਿਹਦੇ ਵਿੱਚ ਗਵਾਹ ਵੀ ਹੈਗੇ ਆ ਰਮਨ ਦੇ, ਜਿਹੜਾ ਕੈਮਰੇ ਤੇ ਵੀਡੀਓ ਚੱਲੂਗੀ ਉਹਦੇ ਚ ਗਵਾਹ ਵੀ ਕਹਿੰਦੇ ਆ, ਗਵਾਹਾਂ ਨੇ ਵੀ ਦੱਸਿਆ ਜਿਹਦੇ ਚ ਧੱਕੇ ਮਾਰ ਕੇ ਗਿਆ ਐਸਐਚਓ ਸਾਹਿਬ, ਧੱਕੇ ਮਾਰੇ ਨੇ ਮੇਰੀ ਮਿਸਿਜ ਨੂੰ, ਮੈਨੂੰ, ਔਰ ਕਹਿੰਦਾ ਰਫਲ ਲੈ ਕੇ ਆਓ ਜੀ। ਇਹ ਗੱਲ ਕਹੀ ਹੈ ਉਹਨੇ।
ਕੱਲ ਸਰ ਮੈਂ ਐਸਓਚਓ ਨੂੰ ਕਿਹਾ ਵੀ ਸਾਡੇ ਕੋਲੇ ਵੱਧ ਪ੍ਰੂਫ ਆ, ਵੀ ਤੁਸੀਂ ਗੱਲ ਨੂੰ ਹੁਣੇ ਟਿਕਾ ਦਿਓ, ਵੀ ਗੱਲ ਵੱਧ ਜੂ। ਅਸੀਂ ਤਾਂ ਵੇਖਣ ਹੀ ਗਏ ਸੀ ਖਾਲੀ, ਵੀ ਖਾਲੀ ਇੱਧਰ ਦੀ ਬਣਾਉਣੀ ਹੈਗੀ।
ਜੀ, ਤੁਸੀਂ ਸਰਪੰਚ ਹੋ?
ਹਾਂਜੀ ਸਰਪੰਚ ਮੈਂ। ਅਸੀਂ ਆਖਿਆ ਵੀ ਖਾਲੀ ਅਸੀਂ ਬਣਾਉਣੀ ਆ, ਵੀ ਖਾਲੀ ਬਣੀ ਵੀ ਅਸੀਂ ਖਾਲੀ ਚਾਲੂ ਕਰਨੀ ਹੈਗੀ। ਕਹਿੰਦਾ ਤੁਸੀਂ ਕਾਹਦੇ ਸਰਪੰਚ, ਸਾਨੂੰ ਧੱਕੇ ਮਾਰੀ ਗਿਆ। ਮੈਂ ਸਰ ਨੂੰ ਕਿਹਾ ਕੱਲ ਜਾ ਕੇ, ਮੈਂ ਕਿਹਾ ਸਰ ਤੁਸੀਂ ਬਣਦੀ ਕਾਰਵਾਈ ਕਰ ਦਿਓ, ਵੀ ਗੱਲ ਟਿਕ ਜੂ, ਖਾਲੀ ਬਣ ਜੂ, ਜਿਹੜੀ ਖਾਲੀ ਬਣੀ ਆ ਉਹ ਖਾਲੀ ਚੱਲ ਪੂਗੀ। ਉਹ ਚੱਲਣ ਨਹੀਂ ਦਿੰਦਾ, ਕੱਲਾ ਹੀ ਨਹੀਂ ਚੱਲਣ ਦਿੰਦਾ ਉਹ ਸਾਰੇ ਆਪਦੇ। ਮੈਂ ਸਰ ਕਹਿੰਦੇ ਵੀ 10 ਮੌਜੂਦ ਬਿਲਕੁਲ ਸਰ, ਸਾਡੇ ਕੋਲ।
ਧੱਕੇ ਵੱਜਿਆ, ਤੁਸੀਂ ਮੌਜੂਦ ਸੀਗੇ ਮੌਕੇ ਤੇ? ਤੁਹਾਨੂੰ ਵੀ ਧੱਕੇ ਵੱਜੇ ਆ?
ਹਾਂਜੀ, ਨਹੀਂ ਮੈਨੂੰ ਨਹੀਂ ਸਰ, ਆਪਾਂ ਵੀਡੀਓ ਬਣੀ ਆ, ਝੂਠ ਨਹੀਂ ਬੋਲਦੇ। ਮੈਨੂੰ ਊਂ ਬੋਲੀ ਕੇ ਬਦ ਸ਼ਬਦ ਬੋਲੀ ਗਿਆ ਤੇ ਮੇਰੇ ਪਿੰਡ ਸੀਗੇ ਨਾਲ ਤੇ ਇਹਨਾਂ ਨੂੰ ਵੀਡੀਓ ਬਣਾਈ ਹੈ ਤੇ ਇਹਨਾਂ ਨੂੰ ਧੱਕੇ ਮਾਰੀ ਗਿਆ। ਉਹ ਕਹਿੰਦਾ ਤੂੰ ਕਾਹਦਾ ਸਰਪੰਚ ਆ, ਕਹਿੰਦਾ ਜਾਲੀ ਸਰਪੰਚ ਆ।
ਅਵਤਾਰ ਸਿੰਘ, ਮੈਂ ਗੱਲ ਕਰ ਲਵਾਂ, ਮੈਨੂੰ ਵੀ ਕੁਝ ਕਰ ਲੈਣ ਦਿਓ।
ਜੀ ਜੀ ਸਰ ਜੀ, ਤੁਸੀਂ ਦੱਸੋ।
ਮੈਂ ਬਾਈਟ ਲੈਣ ਨਹੀਂ ਆਇਆ, ਮੈਂ ਤਾਂ ਕੰਮ ਕਰਨ ਆਇਆ।
ਚਲੋ ਕਰੋ ਕਰੋ, ਤੁਸੀਂ ਵੀ ਕਰੋ, ਕੋਈ ਨਹੀਂ, ਕਰੋ, ਕਰ ਲਓ ਤੁਸੀਂ ਗੱਲ।
ਜੇ ਤੁਹਾਡਾ ਨਿਬੜਿਆ ਤਾਂ ਮੈਂ ਕਰਾਂ।
ਚਲੋ ਕਰ ਲਓ, ਤੁਸੀਂ ਕਰੋ।
ਨਿਬੜ ਗਏ ਸਰ, ਤੁਸੀਂ ਦੱਸ ਦਿਓ ਵੀ ਕੀ ਗੱਲ।
ਮੇਰੀ ਬੀਬੀ ਸੁਣੋ, ਬੀਬੀ ਸੁਣੋ ਗੱਲ, ਬੀਬੀ ਸੁਣੋ ਗੱਲ, ਸੁਣੋ ਸੁਣੋ ਸੁਣੋ, ਪਹਿਲਾਂ ਸੁਣੋ।
ਇਹ ਕੋਈ ਨਹੀਂ ਬੋਲਦਾ ਸਰ, ਤੁਸੀਂ ਮੈਨੂੰ ਦੱਸੋ ਵੀ ਕੀ ਬੋਲਿਆ ਉਹ, ਮੈਨੂੰ ਸਮਝਾਓ ਸਰ ਵੀ ਕੀ ਬੋਲਿਆ ਉਹ।
ਜਦੋਂ ਐਸਐਚਓ ਮੌਕੇ ਤੇ ਆਇਆ, ਐਸਐਚਓ ਮੌਕੇ ਤੇ ਆ ਕੇ ਤੁਹਾਡੀ ਗੱਲ ਸੁਣ ਰਿਹਾ। ਜਦੋਂ ਮੈਂ ਤੁਹਾਨੂੰ ਦੋਨਾਂ ਧਿਰਾਂ ਨੂੰ ਮੌਕਾ ਵੇਖ ਲਿਆ, ਮੈਂ ਕਹਿ ਰਿਹਾ ਵੀ ਉੱਥੇ ਬਹਿ ਕੇ ਗੱਲ ਕਰਾਂਗੇ, ਫਿਰ ਇਹ ਧਰਨਾ ਕਿਸ ਗੱਲ ਦਾ?
ਚੁਕਾਓ ਫਿਰ, ਮੈਂ ਤੁਹਾਡੇ ਨਾਲ ਹਾਂ।
ਨਾਲ ਸਾਰੇ ਕੀ ਮੌਕਾ ਦੇ।
ਮੈਂ ਤੁਹਾਡੇ ਨਾਲ ਹਾਂ।
ਸਾਡਾ ਤਾਂ ਬਸ ਆਹੀ ਆ ਵੀ ਸਾਡੇ ਬੇਟੇ ਦੀ ਗੱਲ ਸੁਣੀ ਜਾਵੇ।
ਸੁਣੋ,
ਬਾਈ, ਕਾਰਵਾਈ ਕਰੋ ਜੀ।
ਕਾਰਵਾਈ ਸਰਦਾਰ ਸਾਹਿਬ, ਜਿਵੇਂ ਤੁਸੀਂ ਸੋਚ ਰਹੇ ਹੋ ਕਿ ਮੈਂ ਹੁਣੇ ਹੀ ਚੱਕ ਕੇ ਕਾਰਵਾਈ ਕਰਦਾ, ਮੈਂ ਪਹਿਲਾਂ ਵੈਰੀਫਾਈ ਕਰੂੰਗਾ। ਤੁਸੀਂ ਧਰਨਾ ਲਾ ਕੇ ਸੱਚੇ ਹੋ ਰਹੇ ਹੋ, ਉਹ ਆਪਦੇ ਵੱਖਰੇ ਬੈਠ ਕੇ ਸੱਚੇ ਹੋ ਰਹੇ ਨੇ। ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢੂੰਗਾ।
ਤੁਸੀਂ ਵੈਰੀਫਾਈ ਕਰੀ ਜਾਓ ਜੀ, ਅਸੀਂ ਬੈਠੇ ਇੱਥੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਧੱਕਾ, ਸੁਣੋ ਸੁਣੋ ਸੁਣੋ, ਧੱਕਾ ਹੋ ਰਿਹਾ। ਸੁਣੋ ਸੁਣੋ, ਧੱਕਾ ਹੋ ਰਿਹਾ। ਮੈਂ ਇੱਥੇ ਖੜਾ ਹਾਂ, ਗੱਲ ਸੁਣਨ ਵਾਸਤੇ ਆਇਆ। ਤੁਹਾਡਾ ਫਰਜ਼ ਨਹੀਂ ਬਣਦਾ ਐਜ਼ ਏ ਮੋਹਤਵਰ, ਐਜ਼ ਏ ਨਾਗਰਿਕ ਕਿ ਪੁਲਿਸ ਨੂੰ ਸਹਿਯੋਗ ਕਰਨਾ? ਪੁਲਿਸ ਨੇ ਤਾਂ ਧੱਕਾ ਨਹੀਂ ਕੀਤਾ। ਇੱਕ ਮਿੰਟ ਸੁਣੋ, ਪੁਲਿਸ, ਇੱਕ ਮਿੰਟ ਸੁਣੋ, ਪੁਲਿਸ ਨੇ ਧੱਕਾ ਕੀਤਾ? ਨਹੀਂ ਕੀਤਾ। ਕੀ ਇਸ ਆਮ ਲੋਕਾਂ ਨੇ, ਜਿਹੜੇ ਆ ਖੜੇ ਆ ਟਰੱਕਾਂ ਵਾਲੇ ਜਾਂ ਬੱਸਾਂ ਵਾਲੇ ਬੱਚੇ ਵਿੱਚ ਬੈਠੇ ਆ, ਇਹਨਾਂ ਨੇ ਧੱਕਾ ਕੀਤਾ? ਨਹੀਂ ਕੀਤਾ। ਆਪਾਂ ਸੁਣੋ, ਜਦੋਂ ਤੁਹਾਡੀ ਗੱਲ ਸੁਣ ਰਹੇ ਆ, ਵਿਚਾਲੇ ਖੜ ਕੇ ਸੁਣ ਰਹੇ ਆ, ਅਸੀਂ ਕਾਣੇ ਥੋੜੀ ਆ। ਕਾਣੇ ਹੁੰਦੇ ਤਾਂ ਖੜਦੇ ਨਹੀਂ ਵਿੱਚ। ਅਸੀਂ ਵਿੱਚ ਖੜੇ, ਹਿੱਕ ਤਾਣ ਕੇ ਖੜੇ ਹਾਂ, ਕਿਉਂ? ਅਸੀਂ ਸੱਚੇ ਆਂ।
ਤੇ ਅਸੀਂ ਕਿਹੜਾ
ਸੁਣੋ ਸੁਣੋ ਬੀਬੀ, ਇੱਕ ਮਿੰਟ ਰੁਕ ਜਾਓ, ਮੈਨੂੰ ਗੱਲ ਕਰ ਲੈਣ ਦਿਓ।
ਤੁਸੀਂ ਸਾਡੇ
ਸੁਣੋ ਸੁਣੋ, ਅਸੀਂ ਸੱਚੇ ਆਂ। ਅਸੀਂ ਇਸ ਪਬਲਿਕ ਦੀ ਖਾਤਰ ਜਿਹੜੀ ਉਹ ਸੁਣੋ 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 ਬੀਬੀ ਸੁਣੋ, ਤੁਸੀਂ ਕਹਿੰਦੇ ਜੇ ਮਰ ਗਿਆ ਕੋਈ ਜ਼ਿੰਮੇਵਾਰ, ਮਰ ਗਿਆ ਤਾਂ ਜ਼ਿੰਮੇਵਾਰੀ ਦੇਖਾਂਗੇ ਪੜਤਾਲ ਕਰਕੇ, ਜਿਹਦੀ ਜਿਹਦੀ ਜ਼ਿੰਮੇਵਾਰੀ ਉਹਦੀ ਫਿਕਸ ਕਰ ਦਿਆਂਗੇ।
ਜੇ ਕੋਈ ਮਰ ਗਿਆ ਤਾਂ ਜ਼ਿੰਮੇਵਾਰ ਕੌਣ ਆ? ਪੜਤਾਲ ਕਰਕੇ। ਉਹਦੀ ਪੜਤਾਲ ਤੇ ਅਸੀਂ ਸਰ ਕਹੀ ਜਾਂਦੇ ਵੀ
ਅਸੀਂ ਕੱਲ ਦੀ
ਸਰਪੰਚ ਸਾਹਿਬ, ਇਹ ਸਰਪੰਚ ਸਾਹਿਬ ਸੁਣੋ, ਸਰਪੰਚ ਸਾਹਿਬ ਸੁਣੋ ਸੁਣੋ, ਕੱਲ ਤੁਹਾਡੇ ਖਿਲਾਫ ਇੱਕ ਦਰਖਾਸਤ ਆਉਂਦੀ ਹੈ।
ਸਾਹਿਬ ਨੂੰ ਕੱਲ ਦੀ।
ਅਸੀਂ ਤੁਹਾਨੂੰ ਮੋਹਤਵਰ ਸਮਝਦੇ ਹਾਂ, ਤੁਹਾਨੂੰ ਫੋਨ ਤੇ ਕਿਹਾ ਕਿ ਇੱਕ ਦਰਖਾਸਤ ਆਈ ਹੈ, ਆ ਜਾਓ, ਬਹਿ ਕੇ ਗੱਲ ਕਰਨੀ ਹੈ ਤੁਹਾਡੇ ਨਾਲ।
ਤੁਸੀਂ ਤਾਂ ਸਰ ਸਾਰੇ ਮੈਂਬਰ ਲੈ ਕੇ ਪਹੁੰਚ ਜਾਓ।
ਸੁਣੋ ਸੁਣੋ ਬੀਬੀ, ਬੀਬੀ ਸੁਣੋ, ਸਰਦਾਰ ਸਾਹਿਬ ਸੁਣੋ, ਤੁਸੀਂ ਸਰਪੰਚ ਹੋ, ਮੈਂ ਤੁਹਾਡੇ ਨਾਲ ਜੀ ਕਹਿ ਕੇ ਇੱਜ਼ਤ ਮਾਨ ਨਾਲ ਬੜੀ ਹਲੀਮੀ ਨਾਲ ਗੱਲ ਕਰ ਰਿਹਾ।
ਤੇ ਅਸੀਂ ਵੀ ਸਰ ਤੁਹਾਨੂੰ ਜੀ ਕਹੀ ਜਾਂਦੇ ਆ।
ਨਾ, ਐ ਨਹੀਂ ਬੀਬੀ, ਐ ਨਹੀਂ, ਦੇਖੋ ਸੁਣੋ ਸੁਣੋ ਸੁਣੋ।
ਅਸੀਂ ਤੁਹਾਨੂੰ ਜੀ ਨਹੀਂ ਕਹਿੰਦੇ, ਤੁਸੀਂ ਪਹਿਲਾਂ ਸਾਨੂੰ ਆ ਕੇ ਕਿਹਾ ਵੀ ਧਰਨਾ ਕਰੋ, ਧਰਨਾ ਖਿਲਾਰੋ।
ਇਹ ਜਿਹੜੀਆਂ ਮੇਰੀਆਂ ਮਾਵਾਂ ਖੜੀਆਂ ਨਾ ਵਿਚਾਲੇ, ਇਹਨਾਂ ਨੂੰ ਮੇਰੀ ਤੇ ਆਹ ਜਿਹੜੇ ਸਿਆਣੇ ਲੋਕ ਵੀ ਖੜੇ, ਮੇਰੀ ਗੱਲ ਵੀ ਸਮਝ ਆ ਰਹੀ ਹੈ, ਮੈਂ ਕਹਿ ਕੀ ਰਿਹਾ, ਮੈਂ ਸੋਚ ਕੀ ਰਿਹਾ।
ਸਾਨੂੰ ਵੀ ਸਰ ਸਮਝ ਆ ਰਹੀ ਹੈ, ਸਾਨੂੰ ਲੋਕਾਂ ਨੇ ਐਵੇਂ ਨਹੀਂ ਚੁਣਤਾ।
ਸੁਣੋ, ਜੇ ਮੇਰੇ ਸੁਣੋ ਸੁਣੋ, ਮੇਰੇ ਦਿਮਾਗ ਦੇ ਵਿੱਚ ਇੱਕੋ ਹੀ ਚੀਜ਼ ਹੈ ਕਿ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਕਿਸੇ ਵੀ ਕੀਮਤ ਤੇ। ਜੇ ਸਾਡੀ ਗਲਤੀ ਨਹੀਂ ਪੁਲਿਸ ਦੀ, ਤੇ ਅਸੀਂ ਸੱਚਿਆਂ ਦੇ ਵਿਚਾਲੇ ਖੜੇ ਆ ਇੱਥੇ, ਤੇ ਤੁਹਾਨੂੰ ਇੱਕੋ ਇੱਕ ਬੇਨਤੀ ਵਾਰ-ਵਾਰ ਕਰ ਰਹੇ ਆ, ਆਹ ਜਾਮ ਖੋਲੋ, ਆਮ ਪਬਲਿਕ ਨੂੰ ਜਾਣ ਦਿਓ, ਆਉਣ ਦਿਓ। ਤੁਹਾਡੀ ਬਹਿ ਕੇ ਮੈਂ ਗੱਲ ਸੁਣੂੰਗਾ, ਬਿਲਕੁਲ ਸੁਣੂੰਗਾ। ਤੁਸੀਂ ਕਹਿ ਰਹੇ ਹੋ ਆ ਲਓ। ਸੁਣੋ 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 ਸੁਣੋ, ਜੇ ਤਾਂ ਦੇਖੋ ਮੈਨੂੰ ਨਾ ਤੁਹਾਡੇ ਨਾਲ ਜਦਾਈ ਕਰਨ ਦੀ ਆਦਤ ਹੈ, ਨਾ ਮੈਂ ਤੁਹਾਡੇ ਤੋਂ ਧੱਕਾ ਕਰਨ ਦਾ ਚਾਹਵਾਨ ਹਾਂ। ਜੇ ਤੁਸੀਂ ਕਹਿੰਦੇ ਹੋ ਫਿਰ ਵੀ ਨਹੀਂ ਹਟਣਾ, ਫਿਰ ਠੀਕ ਹੈ ਜੀ, ਮੈਂ ਪਿੱਛੇ ਹਟ ਜਾਣਾ ਹੈਗਾ। ਕਾਨੂੰਨ ਮੁਤਾਬਕ ਅਫਸਰਾਂ ਨੂੰ ਦੱਸ ਦਿੰਨੇ ਵੀ ਆਹ ਹਾਲਾਤ ਨੇ, ਫਿਰ ਤੁਸੀਂ ਜਾਣੋ, ਉੱਪਰਲੇ ਅਫਸਰ ਜਾਣਦੇ ਨੇ, ਫਿਰ ਇਹੀ ਹੋ ਸਕਦਾ।
ਅਸੀਂ ਪਟਵਾਰੀ
ਫਿਰ ਇਹਦਾ ਮਤਲਬ
ਇੱਕ ਮਿੰਟ, ਇੱਕ ਮਿੰਟ।
ਸੁਣੋ, ਇਹਦਾ ਮਤਲਬ ਇਹ ਹੋ ਗਿਆ, ਸੁਣੋ ਇੱਕ ਮਿੰਟ, ਐਸਐਚਓ ਕਾਹਦੇ ਲਈ ਹੁੰਦਾ?
ਤੁਹਾਡੀ ਗੱਲ ਪੁਲਿਸ ਮਹਿਕਮਾ ਤੁਹਾਡੀ ਗੱਲ ਸੁਣਨ ਦੀ ਖਾਤਰ ਹੈ। ਹੁਣ ਤੁਸੀਂ ਤਾਂ ਕਹਿੰਦੇ ਹੋ ਵੀ ਹੁਣੇ ਹੀ ਨਿਆਂ ਕਰੋ, ਜੇ ਮੰਨ ਲਓ ਦੂਜੇ ਪਾਸੇ ਉਹ ਧਰਨਾ ਲਾ ਲੈਣ, ਅਸੀਂ ਵਿਚਾਲੇ ਆ ਗਏ, ਫਿਰ ਦੱਸੋ ਨਿਆਂ ਕਿਵੇਂ ਕਰਾਂਗੇ ਅਸੀਂ? ਜਵਾਬ ਦੇ ਦਿਓ ਇਸ ਗੱਲ ਦਾ ਕਿਵੇਂ। ਸੁਣੋ, ਐ ਨਹੀਂ ਸਰਦਾਰ ਸਾਹਿਬ, ਐ
ਨਹੀਂ, ਐਸਐਚਓ ਸਾਹਿਬ, ਐਸਐਚਓ ਸਾਹਿਬ, ਗਲਤੀ ਕਰਕੇ ਕੋਈ ਵੀ ਬਰਾਬਰ ਧਰਨਾ ਲਾ ਲੂਗਾ। ਪੱਤਰਕਾਰ ਉੱਥੇ ਮੌਜੂਦ ਸੀਗੇ ਜੀ, ਡਾਂਗਾ ਇਹਨਾਂ ਨੇ ਡਾਂਗਾ
ਸੁਣੋ, ਸੁਣੋ, ਪੱਤਰਕਾਰ ਸਾਹਿਬ, ਸਰਦਾਰ ਸਾਹਿਬ, ਸੁਣ ਲਓ ਹੁਣ ਗੱਲ ਮੇਰੀ ਵੀ ਸੁਣ ਲਓ, ਸੁਣ ਲਓ, ਚੌਥਾ ਥੰਮ ਸਾਹਿਬ ਸੁਣ ਲਓ। ਪੁਲਿਸ ਮਹਿਕਮੇ ਨੇ ਤੁਹਾਨੂੰ ਇੱਜ਼ਤ ਮਾਨ ਨਾਲ ਫੋਨ ਕੱਲ ਕੀਤਾ ਸੀ ਕਿ ਤੁਸੀਂ ਆ ਜਾਓ, ਤੁਹਾਡੇ ਖਿਲਾਫ ਦਰਖਾਸਤ ਆਈ ਹੈ। ਸਾਡੀ ਨਜ਼ਰ ਵਿੱਚ ਤੁਸੀਂ ਦੋਸ਼ੀ ਨਹੀਂ ਸੀ। ਸੁਣ ਲਓ, ਅਸੀਂ ਤਾਂ ਹੀ ਤੁਹਾਨੂੰ ਫੋਨ ਤੇ ਕਿਹਾ ਸੀ ਵੀ ਦਰਖਾਸਤਾਂ ਆਉਂਦੀਆਂ ਨੇ, ਪਰ ਇਹ ਨਹੀਂ ਜ਼ਰੂਰੀ ਹੁੰਦਾ ਕਿ ਕੋਈ ਦਰਖਾਸਤ ਆ ਜੇ ਸੱਚੀ ਹੋ ਜੇ ਉਹ। ਅਸੀਂ ਤੁਹਾਨੂੰ ਪੜਤਾਲ ਲਈ ਬੁਲਾਇਆ ਸੀ। ਤੁਸੀਂ ਕੀ ਕਿਹਾ ਅੱਗੋਂ? ਐਸਐਚਓ ਨੂੰ ਕਹੋ ਪਹਿਲਾਂ ਇੱਥੇ ਆ ਕੇ ਮੌਕਾ ਵੇਖੇ, ਫਿਰ ਆਓ। ਸੁਣੋ, ਸੁਣੋ ਸਰਪੰਚ ਸਾਹਿਬ ਸੁਣੋ, ਸਾਰੀ ਪਬਲਿਕ ਸੁਣ ਰਹੀ ਹੈ, ਸਾਰੀ ਪਬਲਿਕ। ਤੁਹਾਡਾ ਮੁੰਡਾ ਵੀਡੀਓ ਬਣਾ ਰਿਹਾ, ਮੈਂ ਵੀਡੀਓ ਸਾਹਮਣੇ ਬੋਲ ਰਿਹਾ। ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਆਉਣ ਦੀ ਬਜਾਏ ਤੁਸੀਂ ਤੁਹਾਡੀ ਵਾਈਫ ਨੂੰ ਸਰਪੰਚ ਸਾਹਿਬ ਨੂੰ ਦਰਖਾਸਤ ਦੇ ਕੇ ਭੇਜਤਾ। ਕੀ ਇਹ ਠੀਕ ਹੈ? ਪਹਿਲਾਂ ਜਵਾਬ ਦਿਓ। ਮੈਂ ਤੁਹਾਨੂੰ ਫੋਨ ਕਰਕੇ ਬੜੇ ਇੱਜ਼ਤ ਮਾਨ ਨਾਲ ਕਹਿ ਰਿਹਾ, ਕੋਈ ਗੱਲ ਨਹੀਂ, ਦਰਖਾਸਤਾਂ ਆਉਂਦੀਆਂ ਹੁੰਦੀਆਂ ਸੱਚੀਆਂ, ਪੁਲਿਸ ਦੇ ਖਿਲਾਫ ਸੱਚੀਆਂ ਝੂਠੀਆਂ ਹੁੰਦੀਆਂ ਨੇ, ਪਰ ਜੇ ਅਸੀਂ ਸੁਣੋ ਇੱਕ ਬੋਲਣਾ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ, ਹੁਣ ਵਿੱਚ ਨਾ ਬੋਲੋ। ਸੁਣ ਲਓ, ਤੁਹਾਡੀ ਗੱਲ ਹੀ ਕਰ ਰਹੇ ਹਾਂ, ਤੁਹਾਡੇ ਖਾਤਰ ਹੀ ਗੱਲ ਕਰ ਰਹੇ ਹਾਂ ਅਸੀਂ ਇੱਥੇ, ਸਮਝ ਗਏ? ਬੇਨਤੀ ਇੱਕੋ ਇੱਕ ਆ, ਹੱਥ ਬੰਨ ਕੇ ਜੁੜਵਾ ਲਓ, ਹੱਥ ਜੁੜਵਾ ਲਓ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖੋ। ਤੁਹਾਡੀ ਗੱਲ ਬਿਲਕੁਲ ਸੁਣਾਂਗੇ, ਜਾਮ ਖੁਲਵਾ ਦਿਓ, ਆਮ ਪਬਲਿਕ ਨੂੰ ਨਾ ਤੰਗ ਹੋਵੇ, ਤੁਹਾਡੀ ਗੱਲ ਬਿਲਕੁਲ ਸੁਣਾਂਗੇ, ਬਿਲਕੁਲ।
ਨਹੀਂ, ਤੁਸੀਂ ਉੱਥੇ ਮੌਕਾ ਦੇਖ ਲਿਆ। ਇੱਕ ਮਿੰਟ, ਇੱਕ ਮਿੰਟ, ਗੱਲ ਕਰ ਲੈਣ ਦਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪੁੱਤ। ਹੈਲੋ, ਇੱਕ ਮਿੰਟ ਵੀਰੇ, ਇੱਕ ਮਿੰਟ। ਐਸਐਚਓ ਸਾਹਿਬ, ਕੀ ਉਹ ਗਲਤ ਨਹੀਂ? ਹਜੇ ਮੌਕਾ ਦੇਖਿਆ ਨਹੀਂ ਤੁਸੀਂ, ਹੁਣ ਮੌਕਾ ਦੇਖ ਲਿਆ। ਮੌਕਾ ਹੁਣ ਤੁਸੀਂ ਦੇਖ ਲਿਆ, ਡਾਂਗਾ ਮਾਰੀਆਂ, ਸਫਰ ਟੈਲੀਵਿਜ਼ਨ, ਹੁਣ ਤੁਸੀਂ ਉਹਨੂੰ ਲੈ ਕੇ ਚੱਲੇ ਹੋ। ਜੀ।
ਜਵਾਬ ਦੇਣਾ, ਤੁਸੀਂ ਕਿਹਾ ਮੌਕਾ ਵੇਖ ਲਓ, ਅਸੀਂ ਬਿਲਕੁਲ ਮੌਕਾ ਵੇਖਿਆ, ਪਰ ਮੈਂ ਸੁਣ ਲਓ, ਸੁਣ ਲਓ।
ਗੱਲ ਉਹਨਾਂ ਨੇ ਇਹਨਾਂ ਨੇ ਐਸੀ ਕੋਟੇ ਨੇ ਆਹੀ ਗੱਲ ਕੀਤੀ ਹੁੰਦੀ, ਹੁਣ ਨੂੰ ਤੁਸੀਂ ਲੰਮੇ ਪਾਇਆ ਹੁੰਦਾ।
ਸਰਦਾਰ ਸਾਹਿਬ, ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ, ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ, ਮੈਂ ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ।
ਉਹਨਾਂ ਨੇ ਡਾਂਗਾ ਮਾਰੀਆਂ।
ਸੁਣ ਲਓ, ਪਰ ਬਿਲਕੁਲ ਬਿਲਕੁਲ ਨਹੀਂ ਇਸ ਗੱਲ ਤੇ ਕਰੂੰਗਾ, ਜੋ ਕਰੂੰਗਾ ਨਾਪ ਤੋਲ।
ਸਾਡੀਆਂ ਪੱਗਾਂ ਦੀ ਕੋਈ ਵੈਲਿਊ ਹੀ ਨਹੀਂ ਸਮਝਦੇ ਤੁਸੀਂ।
ਕੌਣ ਕਹਿੰਦਾ?
ਫਿਰ ਪੱਗਾਂ ਨੂੰ ਫੜੋ ਜਾ ਕੇ ਚੱਕੋ।
ਬਿਲਕੁਲ ਨਹੀਂ, ਜਦੋਂ ਤੱਕ ਸੁਣੋ, ਸੁਣੋ, ਇਸ ਟਾਈਮ ਤੇ
ਜੇ ਕਹਿੰਦੇ ਦਰਖਾਸਤ ਨਾ, ਮੈਂ ਦਰਖਾਸਤ ਆ
ਐਸਐਚਓ ਸਾਹਿਬ,
ਇੱਕੋ ਇੱਕ ਬੇਨਤੀ ਆ, ਬਾਹਲਾ ਨਹੀਂ।
ਐਸਐਚਓ ਸਾਹਿਬ ਦਾ ਫਰਜ਼ ਨਹੀਂ ਬਣਦਾ ਸੀ ਕਿ ਕੱਲ ਕਾਰਵਾਈ ਕਰਦਾ, ਜਦੋਂ ਮੈਡਮ ਨੇ ਦਰਖਾਸਤ ਦੇ ਦਿੱਤੀ ਸੀ, ਉਹਦੇ 'ਚ ਸਿੱਧਾ ਲਿਖਿਆ ਹੋਇਆ ਹੈ ਕਿ ਉਹ ਕਹਿੰਦਾ ਸੀ ਵੀ ਮੈਂ ਪਿਸਟਲ ਨਾਲ
ਹੁਣ ਮੈਂ ਦੱਸਦਾ ਸਰਦਾਰ ਸਾਹਿਬ, ਸਰਦਾਰ ਕੁਲਦੀਪ ਸਿੰਘ ਜੀ, ਜੇ ਦਰਖਾਸਤਾਂ ਦੇ ਕਾਰਵਾਈ ਮੰਗਦੇ ਹੋ ਤੇ ਤੁਹਾਡੇ ਖਿਲਾਫ 4 ਘੰਟੇ ਪਹਿਲਾਂ ਆਈ ਸੀ, ਫਿਰ ਕੀ ਉਹਦੇ ਤੇ ਜੋ ਲਿਖਿਆ ਸੱਚ ਮੰਨ ਕੇ ਕਾਰਵਾਈ ਕਰ ਦਿੰਦਾ?
ਉਹਦੇ ਤੇ
ਨਹੀਂ, ਇੱਕ ਮਿੰਟ ਸੁਣੋ, ਫਿਰ ਕੀ? ਨਹੀਂ।